ਆ ਦੇਖੋ ਬਾਈ,
ਆ ਫੂਕੇ ਵੇ ਉਹਦੇ, ਫੂਕੇ ਵੇ ਉਹਦੇ, ਫੂਕੇ ਵੇ ਧੁੱਪ ਦੇ।
ਆ ਕੁੜੀ ਕਿਹੜੀ ਆ ਗਈ? ਆ ਉਹਦੇ ਲੁਕੇ ਹੋਏ।
ਧੁੱਪ ਦਾ ਪ੍ਰਕੋਪ। ਇਹ ਦੇਖੀਏ, ਕੱਪੜੇ ਹੋ ਗਏ ਤੇ ਸ਼ਾਮ ਹੋ ਜਾਣੀ ਹੁਣ।
ਹਾਏ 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 ਹਾਏ, ਹੁਣ ਆਈ ਮੋਟਰ ਨੂੰ ਦੇਖ ਕੇ ਜਾਨ ਚ ਜਾਨ ਪਈ ਕਹਿੰਦੇ ਹੈ।
ਆ ਪ੍ਰਕੋਪ
ਮਨ ਤਾਂ ਤੁਸੀਂ ਝੌਰੇ ਝੌਰੇ ਦਿਖਦੇ ਆ।
ਵਰ ਕੇ ਦੋ ਜਣੇ।
ਆਏ ਹਾਏ, ਇੱਕ ਮਿੰਟ ਚ ਆਉਂਦਾ ਨਜ਼ਾਰਾ ਵੀ।
ਓ ਵਾਹਿਗੁਰੂ, ਜਿਹੜਾ ਇਹ ਨਜ਼ਾਰਾ ਹੈ ਨਾ।
ਓ ਵਾਹਿਗੁਰੂ, ਚੱਕ ਲਾ ਓਏ, ਬੰਦ ਕਰ ਦੇ।
ਕੰਮ ਆ ਬਾਈ। ਕਿਆ ਕਹਿੰਦਾ?
ਨਹੀਂ ਜਲ ਗਿਆ ਮੰਮੀ।
ਲੋ ਜੀ, ਸੇਕ ਰਹੇ ਆ ਧੂਣੀ।
ਕਾਦੀ ਦੇਖ ਰਹੇ?
ਹੈ,
ਟਾਈਮ ਬਹੁਤ ਗਲਤ ਪਿਆ, ਠੰਡ ਮਾ ਚਾਹੀਦੀਆਂ ਵੋਟਾਂ।
ਬਹੁਤ ਬੁਰਾ ਹਾਲ ਹੈ।
ਬਹੁਤੀ ਠੰਡ 'ਚ ਵੀ ਨਹੀਂ ਚਾਹੀਦੀਆਂ, ਨਾਰਮਲ ਦਿਨਾਂ 'ਚ ਹੋਵੇ।
ਨਾ ਨਾ, ਫਰਵਰੀ ਯਾਰ ਮਾਰਚ ਠੀਕ ਤਾਂ।
ਮਾਰਚ ਮਹੀ- ਮਹੀਨਾ ਵਧੀਆ, ਅਪ੍ਰੈਲ ਵੀ ਠੀਕ ਤਾਂ।
ਹਾਂ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜਸ਼ਨ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦਾ ਜਸ਼ਨ ਘੱਟ ਦਿਖਦਾ ਵੀਡੀਓ, ਵੀਡੀਓ ਬਣਾਉਣ ਤੇ ਹਟ ਗਿਆ ਇਹ। ਆ ਬੈਠਾ ਜੀ, ਮਿਲੋ ਜਸ਼ਨ ਨੂੰ।
ਹਾਂ ਭਾਈ, ਕੈਸੇ ਹੋ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ,
ਕੀ ਹਾਲ ਚਾਲ ਆ? ਅੱਜ ਕਿੱਧਰ ਫਿਰ?
ਰੋਟਾਵੇਟਰ ਲੈਣ ਆਇਆ ਦਾ।
ਕਿੱਥੇ ਮਾਰਨਾ?
ਬੱਟਾ ਪਾਉਣੀਆਂ
ਨਹੀਂ, ਪੂਲਰਾਂ 'ਚ ਮਾਰਨਾ ਆਪਣੇ ਪੂਲਰਾਂ 'ਚ।
ਕਿੱਥੇ? ਚਰੀ ਵੀ ਜਨੂਣੀ ਹੈ।
ਹੂੰ।
ਠੀਕ ਹੈ, ਠੀਕ ਹੈ। ਇੱਧਰ ਆ ਲੈਂਦੀ ਜੀ ਛੰਨ ਬਣਾਈ ਭਾਈ, ਰਾਤ ਲਿਆਏ ਕੱਢ ਕੇ, ਬਹੁਤ ਔਖੀ ਕੱਢ ਲੈਂਦੀ ਬਾਈ।
ਅੱਛਾ, ਕੱਢ ਲੈਂਦੀ ਇਹ।
ਚਾਰ ਬੰਦੇ ਹੀ ਰਹਿ ਗਏ ਅਸੀਂ, ਬਾਕੀ ਕਹਿੰਦੇ ਨਹਾ ਲਏ ਅਸੀਂ। ਮੈਂ ਕੋਈ ਨਾ, ਅਸੀਂ ਨਹੀਂ ਨਹਾਤੇ ਹੈਗੇ।
ਬਾਈ ਮੈਂ ਗੱਲ ਸੁਣ ਲਾ, ਛੇ ਸੱਤ ਵਜੇ ਤੱਕ ਉਰੇ ਪਿਆ ਰਿਹਾ।
ਕਹਿੰਦੇ ਹੁਣ ਲਿਬੜਨਾ ਅਸੀਂ। ਕਹਿੰਦਾ ਨਹਾ ਲਏ ਅਸੀਂ। ਇਹੀ ਇਹਨੂੰ ਕਹਿੰਦਾ ਮੈਂ, ਕਹਿੰਦਾ ਨਹਾ
ਇਹ ਦੋਵੇਂ ਲੰਘ ਗਏ ਪਾਣੀ ਕਿੱਧਰ ਨੂੰ।
ਉਹ ਇਹ ਇਹ- ਇਹਦੇ ਨਾਲ ਮੰਨਦਾ, ਮੈਂ ਨਾਲ ਲੈਂਦਾ ਭਾਈ, ਇਹਦੇ ਨਾਲ ਲੈਂਦਾ ਭਾਈ।
ਲੈਣਾ ਮੈਂ ਆ ਰਾਤ ਰਾਤ ਪਾਟ ਕਰ ਲੈਂਦਾ।
ਚੱਲ ਰਹਿਣ ਦੇ, ਵਧੀਆ ਬਣਾਤਾ ਕੰਮ ਹੈ।
ਠੀਕ ਆ, ਚੀਜ਼ ਬਹੁਤ ਕੰਮ ਦੀ ਬਣਾਈ ਉਹਨੇ। ਆਹ ਹੈ ਹੀਟਿੰਗ ਕਰਾਉਣੀ ਅੱਜ ਹੁਣ।
ਤੇ ਫਿਟਿੰਗ ਕਰਾ ਵੀ ਦੀ ਹੁਣ।
ਸੁੱਖਾ ਆਇਆ ਵਾ ਉੱਥੇ, ਸੁੱਖੇ ਨੂੰ ਲਿਆਉਣਾ। ਉਹ ਕਹਿੰਦਾ ਆਪਾਂ ਨੇ ਨਾ ਹੁਣ ਐ ਮਾਰ ਕੇ ਨਾ ਗੋਲ ਧਾਰੇ ਐ ਰੱਖ ਕੇ ਥੱਲੇ ਇੱਕ ਨਾ ਛਤਰੀ ਰੱਖਤੀ।
ਹਾਂ
ਆਹਾ ਆਹਾ, ਕਹਿੰਦਾ ਆਪਾਂ ਨਾ ਥੱਲੇ ਹੀ ਕਹਿੰਦਾ ਨਿਸ਼ਾਨੀਆਂ ਲਾ ਲੈਣੀਆਂ ਐ ਐ ਇਹ ਐ ਤਿੰਨ ਲਾਉਣੇ ਐ।
ਹਾਂ। ਹੂੰ। ਤਿੰਨ ਲੱਗਣੇ ਬਸ। ਹਾਂ,
ਕਹਿੰਦਾ ਆਪੇ ਬੈਲਟ ਕਰਦਾ ਰਹੂਗਾ ਬਾਅਦ ਮਾ। ਕਹਿੰਦਾ ਆਪਾਂ ਨੇ ਪਹਿਲੇ ਬੈਲਟ ਕਰਕੇ ਉੱਪਰ ਰੱਖ ਦੇਣੀ, ਫਿਰ ਬਜਰੀ ਭਰ ਦੂੰਗੇ ਸਿੱਧੀ ਕਰਕੇ ਐਨ। ਠੀਕ ਨੀ?
ਠੀਕ ਆ।
ਲੱਗਣਾ ਕਿਆ ਇਹਦੇ ਪਰ?
ਹੈ
ਕਿਆ ਛੰਨ ਹੈ ਗੋਲ।
ਇਹਦੇ ਪਰ ਕਿਆ ਲੱਗੂਗਾ?
ਇੱਥੇ ਐਡਾ ਇੱਕ ਝੰਡਾ ਲਵਾਉਣਾ ਉੱਪਰ ਸਰੀਏ, ਯਾਦ ਰੱਖੀ ਚਾਚੇ।
ਇੱਥੇ ਏਸੀ ਲਾਉਣਾ ਥੱਲੇ ਨੂੰ, ਗੋਲ ਏਸੀ ਕੁੰਡਾ ਲਵਾ ਕੇ।
ਐ ਕਿ ਯਾਦ ਰੱਖਿਓ, ਸਰੀਆ ਲਵਾਉਣਾ ਉਹਦੇ ਐ ਝੰਡਾ ਲਾਇਆ ਕਰਨਾ ਉੱਪਰ।
ਕਿੱਥੇ? ਇੱਥੇ ਐਸੇ ਉੱਪਰ ਲਾਉਣਾ ਕਿਸਾਨੀ ਦਾ ਝੰਡਾ ਸੀ ਪੰਜ ਫੁੱਟ ਦਾ, ਸਮਝਿਆ?
ਹਾਂ, ਨਹੀਂ ਚਾਚਾ ਕਈ ਚੱਕੀ ਖੜਾ ਉਹ ਤੋਂ ਲਾ ਲੈਣਾ।
ਇੱਥੇ ਗਿਆ ਮੈਂ ਕਿਹਾ ਇੱਥੇ ਲਾ ਦੇ ਬਾਈ ਪਾਛਲਾ ਕੁੰਡੀਆਂ ਇਕੱਲੇ ਇਕੱਲੇ ਦੇ ਥੱਲੇ ਬਾਸ਼ਲ ਜਿਕਣਾ ਆਪਾਂ ਨੇ ਉਹ ਕਰਨਾ ਯਾਰ ਕੋਈ
ਹਾਂ, ਸਮਾਨ ਸਮਾਨ ਨੂੰ
ਕਈ ਵਾਰ ਉਹ ਲਾਉਣਾ ਪੈ ਜਾਂਦੀ ਆ
ਹਰੀ ਚਾਦਰ ਉਹ ਘੁੰਮ ਜੂਗੀ।
ਹਰੀ ਚਾਦਰ ਧੁੱਪ ਧੱਪ ਤੇ।
ਠੀਕ ਨੀ ਗੱਲ? ਅਜੇ ਇਹਦਾ ਵੀ ਮਾੜਾ ਮੋਟਾ ਵੈਲਡ ਕਰਨੇ ਰਹਿੰਦਾ, ਉਹ ਕਰ ਦੇਣਾ। ਕਹਿੰਦਾ ਮੈਂ ਜਦੀ ਅੱਜ ਹੁਣ ਸ਼ਾਮ ਨੂੰ ਰੱਖ ਦੇ ਇੱਥੇ ਥ੍ਰੈਸ਼ਰ ਆ, ਉੱਥੇ ਲੋਟ ਆਉਣਾ ਸਾਹਮਣੇ।
ਉਹ ਉੱਥੇ ਬਣਾਉਣੀ।
ਹਾਂ, ਉੱਥੇ ਸਾਹਮਣੇ ਖੁੰਝੇ ਲੋਟ ਆਉਣੀ ਆ। ਠੀਕ ਨੀ? ਉੱਥੇ ਲੋਟ ਆ ਯਾਰ, ਹੋਰ ਕਿਆ, ਉੱਥੇ ਪਾ ਦੇਣੀ।
ਹੂੰ, ਲੋਟ ਆ। ਚੱਲ ਪਾ ਯਾਰ ਫਿਰ
ਆ ਵੀ ਚੱਕਣੀ ਪੈਣੀ ਆ। ਆਹ ਚੱਕ
ਚੱਲ ਮੂੰਹ ਜਿਹਾ ਫੜ ਲੈਣ ਦੇ।
ਫਾੜੇ ਨੂੰ ਹੁਣ ਕਿੱਥੇ ਰੱਖੀਏ?
ਇੱਧਰ ਨੂੰ ਕਰ।
ਲਾ ਮੋਢਾ ਜਸ਼ਨ ਰੱਖ ਸਾਈਡ ਪਰ।
ਇਹਦੇ ਸਮਾਨ ਹੀ ਨਹੀਂ ਸਾਲਾ ਲੈਣ ਮੈਂ ਲਾਉਣਾ ਹੁਣ ਹੌਲੀ ਹੌਲੀ।
ਇਹ ਕਿੰਨਾ
ਉਹਦਾ ਸ਼ੈੱਡ ਵੀ ਚ ਪਾਉਣਾ ਫਿਰ ਉਹ।
ਪਿੰਨਾ ਉਹਨੂੰ ਕਿਹਾ ਮੈਂ ਪਿੰਨਾ ਟਰੈਕਟਰ ਦੇ ਵਿੱਚ ਆ, ਮੈਂ ਪਿੰਨਾ ਉਰੇ ਲੈ ਕੇ ਆਈ।
ਉਹ ਭਾਈ ਤੈਂ ਸ਼ੈੱਡ ਪਾਉਣਾ ਤਾਂ ਜਿਹੜਾ ਜਿਹੜਾ ਸ਼ੈੱਡ ਪਾਉਣਾ ਤਾਂ ਉਹ ਕਿੱਥੇ ਤੱਕ ਪਾਉਣਾ?
ਮੈਨੂੰ ਨਹੀਂ ਪਤਾ ਪਿੰਨਾ ਦਾ ਦੇਖ। ਹਾਂ ਕਿਹੜਾ
ਉਰੇ ਸਾਈਡ ਪਰ।
ਮੈਂ ਉਰੇ ਸਹੀ ਪਾਉਣਾ
ਫੇਰ ਫੇਰ
ਆਹੀ ਪਾ ਦਿਓ, ਮੈਂ ਹੈਗੀ ਆ ਇੱਕ ਹੋਰ।
ਇੱਥੇ ਹੈ ਉਹ ਉੱਥੇ ਤੋਰੇ ਸਹੀ ਸਾਰਾ ਸਮਾਨ ਕੱਢ ਕਰਨਾ।
ਫੇਰ ਠੀਕ ਹੈ ਸ਼ਾਨਾ, ਫੇਰ ਠੀਕ ਆ। ਮੈਂ ਕਹਿੰਦਾ ਸ਼ਾਨ ਥੋੜੀ ਜਿਹੀ ਥੋੜੀ ਜਿਹੀ ਉਹਨਾਂ ਰੱਖੀ, ਜਿਹੜਾ ਉਹ ਖੜੇ ਆਪਾਂ ਤੂਤ ਲਾਏ ਹੋਏ ਆ, ਉਹ ਬੜੇ ਹੋਣੇ ਫਿਰ, ਉਹ ਉਹ ਛਾਵਾਂ ਹੋ ਗਈ ਉਹਨਾਂ ਦੀ ਫਿਰ।
ਹਾਂ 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 ਜੇ ਹੁਣ ਮੈਂ ਅੰਦਰ ਲਾਉਂਦਾ ਨਾ ਸਮਾਨ ਪਿੱਛੇ ਚਿਣਦਾ ਸਾਰਾ ਹੀ ਕੱਢਣਾ ਪੈਂਦਾ ਜਦ ਪਿਛਲਾ ਜੋੜਨਾ ਯਾਰ।
ਨਹੀਂ ਨਹੀਂ, ਆਹ ਦਾ ਕੰਮ ਵਧੀਆ ਤੇਰਾ।
ਐ ਲਾਈਨ ਮੈਂ ਲਾ ਦੇਣਾ ਬਸ।
ਓਏ ਚਾਚੇ, ਇਹ ਤਾਂ ਟੀਨਾ ਪਾ ਕੇ ਇੱਥੇ
ਐਨੀ ਕੁ ਐਨੀ ਕੁ ਆਣੀ ਤੇਰੀ ਹੈਂ ਚ ਉਹ ਬੱਚੇ
ਇੱਧਰ ਵੀ ਬਣ ਸਕਦਾ
ਉਹ ਕਹਿੰਦੇ ਇੱਧਰ ਲਈ ਲੋਟ ਆ,
ਇੰਨਾ ਕੁ ਆਣਾ ਦਾ ਦਸ ਫੁੱਟ ਤੱਕ। ਇੱਧਰ ਨਹੀਂ ਨਹੀਂ ਨਹੀਂ,
ਇੱਧਰ ਆਇਓ।
ਇੱਧਰ ਗੱਲੇ ਨੇ ਉਹ ਜਗ੍ਹਾ ਖਰਾਬ ਹੋਣੀ ਹੈ।
ਅੱਛਾ,
ਇੱਧਰ ਠੀਕ ਹੈ ਸਾਈਡ ਪਰ।
ਇੱਧਰ ਠੀਕ ਹੈ ਸਾਈਡ ਪਰ ਯਾਰ।
ਪਿੰਨਾ ਤਾਂ ਹੈ ਨਹੀਂ, ਉਂਗਲੀਆਂ ਪਾਉਣੀਆਂ।
ਪਿੰਨਾ ਕਿੱਥੇ ਦੀ ਆ?
ਨੌ ਵੱਜੇ ਆ, ਦੇ ਲੈ ਧੁੱਪ ਕਿਹੜੇ ਹਿਸਾਬ ਦੀ ਹੋ ਗਈ
ਹੁਣ ਲੱਗੀ ਹੋਏ
ਧੁੱਪ ਦਾ ਨਾਲੇ ਕਾਣਤ ਕਾਣਤ ਆਉਣ ਲੱਗੀ ਧੁੱਪ ਤੇ ਹੁਣ।
ਹੈ। ਹੋਰ
ਆਹ ਪਾ ਦਿਓ।
ਬਸ ਦਸ ਦਾ ਕੰਮ ਆ, ਦਸ ਤੇ ਬਾਅਦ ਔਖਾ ਕੰਮ ਆ।
ਕਾਂਤਾ ਵਰਗੀ ਗੱਲ। ਹੂੰ, ਦਸ ਦੇ ਬਾਅਦ ਦਿਨ ਖਤਮ ਆ,
ਬਸ ਦਸ ਤੇ ਬਾਅਦ ਮੈਂ ਪਈ ਉਹ
ਦਸ ਤੇ ਲੈ ਕੇ ਚਾਰ ਵਜੇ ਤੱਕ
ਜਿਹੜਾ ਜ਼ੋਰ ਵਾਲਾ ਕੰਮ ਆ, ਉਹ ਸਵੇਰੇ ਸਵੇਰੇ ਵਾਲਾ ਕੰਮ ਰਹਿ ਗਿਆ।
ਹਾਜਰ ਹਾਜਰ ਹੀ ਰਹਿ ਗਿਆ।
ਆਹ ਟੈਟ ਵਾਲੇ ਕੰਮ ਹੋਈ ਜਾਂਦੇ ਦੁਪਹਿਰ ਨੂੰ, ਕੋਈ ਚੱਕਰ ਇਹਦਾ
ਹਾਂ, ਉਹ ਕਾਹਨੂੰ ਇਹ ਚ ਵੀ ਪੈਰ ਫੂਕ ਹੋਣ ਲੱਗ ਜਾਂਦੇ ਆ।
ਉਹ ਮਾੜਾ ਮੋਟਾ ਚੱਲ ਪੈਂਦਾ।
ਹਾਂ
ਲੇਬਰ ਵਾਲਾ ਕੰਮ ਔਖਾ ਸਾਰਾ ਦਿਨ ਕਰਨਾ।
ਹਾਂ, ਉਹ ਔਖਾ ਭਾਈ, ਕੋਈ ਆ ਜੋ ਕਹੀ ਚਲਾਉਣੀ ਕੁਛ ਕਰਨਾ ਔਖਾ ਸਾਰਾ ਕੰਮ। ਮੀਂਹ ਮਾ ਦੇ ਲਾ ਨੇੜੇ ਤੇੜੇ ਹੈ ਹੀ ਨਹੀਂ, ਉਹ ਮੀਂਹ ਮੂੰਹ ਨੇੜੇ ਤੇੜੇ ਹੈ ਹੀ ਨਹੀਂ।
ਹੈ ਕਿਆ ਪਤਾ ਕਿਆ ਕਰਨਾ ਮਹਾਰਾਜ ਨੇ। ਹਾਂ ਨਹੀਂ ਉਹਦੇ ਨਾਲ ਥੋੜਾ ਜਿਹਾ ਦੇਖ ਕੇ ਡਰ ਲੱਗਦਾ ਖੁੱਲੇ ਕਰ ਰਹੇ। ਉਹ ਤਵਾ ਬਚਾ ਲਈ ਯਾਰ ਤੂੰ ਤੇ। ਚਲੋ
ਲੋ ਜੀ, ਪਹੁੰਚੇ ਆ ਮੰਡ।
ਮੰਡ ਪਹੁੰਚ ਗਏ ਭਾਈ। ਇੱਕ ਪਲਾਟ ਪਹਿਲਾਂ ਕਰਦਾ ਤਾਂ ਦੂਏ ਨੂੰ ਲੱਗੇ ਵੇ ਅੱਜ ਕਰਨ, ਪਰ ਸੇਕ ਮਾਰਦਾ ਹੈ, ਬੁਰਾ ਹਾਲ ਹੈ। ਇਹਦਾ ਗੱਡੀ 'ਚ ਬੈਠੇ ਆਰਾਮ ਨਾਲ, ਉਧਰ ਤਾਂ ਦਰਖਤ ਵੀ ਨਹੀਂ ਕੋਈ ਨੇੜੇ ਤੇੜੇ।
ਬਾਕੀ ਬਾਈ ਕਮੈਂਟਰੀ ਗੱਡੀ 'ਚ ਹੀ ਹੁੰਦੀ ਆ।
ਬਾਹਰ ਸੇਕ ਮਾਰਦਾ, ਬੁਰਾ ਹਾਲ ਹੈ।
ਨਿਕਲ ਲਏ ਸੀ ਬਾਹਰ,
ਉਰੇ ਉਰੇ ਜ਼ਿਆਦਾ ਬੁਰਾ ਹਾਲ ਆ।
ਆ ਇੱਧਰ ਜ਼ਿਆਦਾ ਬੁਰਾ ਹਾਲ ਹੈ।
ਮੈਚ ਉਧਰ ਚੱਲਦਾ, ਅਸੀਂ ਆਪਣਾ ਕਮੈਂਟਰੀ ਵਾਲੇ ਕਮਰੇ 'ਚ ਬੈਠੇ ਕਮੈਂਟਰੀ ਕਰਦੇ ਆ।
ਰੋਟੀ ਲੱਗਿਆ ਉਹ ਖਾਣ।
ਉਹ ਰੋਟੀ ਖਾ ਰਿਹਾ ਉਹ, ਉਹਦੀ ਰੋਟੀ ਲੈ ਕੇ ਆਏ ਤੇ।
ਰੋਟੀ ਖਾਣ ਲੱਗਿਆ ਉਹਦਾ। ਉਹਨੇ ਕਿਹਾ ਵੀ ਟਰੈਕਟਰ ਦੀ ਛਾਵਾਂ ਠੀਕ ਆ ਮੈਨੂੰ ਉਹਦੇ ਨਾਲ ਹੈ ਕਿ ਨਹੀਂ।
ਆਹ ਏਦਾਂ ਕਹਿੰਦਾ ਭਾਈ ਗੱਡੀ 'ਚ ਬੈਠ ਕੇ ਖਾ ਲਾ।
ਆ ਉਰੇ ਬਈ ਗੱਲ ਆਏ ਆ, ਉਹ ਗੱਲ ਆਏ ਆ, ਉਰੇ ਦਸ ਮਿੰਟ ਬੈਠ ਲੂ, ਜਾਣਾ ਤਾਂ ਉਹਨੂੰ ਫੇਰ ਉੱਥੇ ਹੀ ਪੈਣਾ।
ਹਾਂ ਹੋਰ
ਆਪਣਾ ਪਹਿਲਾਂ ਹੀ ਟੈਂਪਰੇਚਰ ਮੇਨਟੇਨ ਜਾ ਰੱਖੋ ਉਹਨੂੰ ਕਿਹਾ।
ਹਾਂ ਖੇਤ ਚਮਕਾ ਤੇ ਬੰਮੇ ਦੇਖ ਲੈ ਚਮਕਦੇ ਖੇਤ ਐ ਹੁਣ।
ਖੇਤ ਵਧੀਆ, ਬਸ ਆਏ ਵੀ ਉਹ ਡੱਕ ਰਹੇ ਰੋੜਾ ਫੇਰ ਵੀ ਦਿਖੀ ਜਾਂਦਾ ਦੇਖ ਲੈ।
ਹੂੰ, ਐ ਨਾ
ਰੋੜੀ ਰੋੜੀ ਨਹੀਂ
ਰੋੜਾ ਬਹੁਤ
ਆ ਜਿਹੜਾ ਨਾਲੇ ਰੇਜਰ ਵੱਜਿਆ ਵਾ ਤਾਂ ਵੀ ਰੋੜਾ
ਮਾਰਨੀ ਰੋੜੀ।
ਰੋੜਾ।
ਕਿੰਨਾ ਦਿਖਦਾ।
ਉਹ ਇਹਦਾ ਮੇਰੇ ਗੱਲ ਸੁਣੋ, ਭਈਏ ਦਾ ਧਾਨ ਲਾਉਂਦੇ ਨਾ ਪਾਣੀ ਦੋ ਦਿਨ ਦੇ ਤਿੰਨ ਕੱਦੂ ਰੱਖਣਾ ਪੈਂਦਾ ਤਾਂ ਡੱਕਾ ਸੈੱਟ ਹੁੰਦਾ, ਨਹੀਂ ਭਈਆਂ ਦੇ ਗੁੱਠੇ ਪੱਕ ਜਾਂਦੇ ਰੋੜਿਆਂ ਚ ਇਹਨਾਂ ਚ। ਇਹ ਖੁਰਦਾ ਨਹੀਂ ਸਾਲਾ,
ਆਹੋ ਫੇਰ ਰੋੜੇ ਦਾ ਹੀ ਰੋੜਾ ਦੋ ਤਿੰਨ ਦਿਨ ਤਾਂ ਲੈਣੀ ਹੀ ਖੁਰਨੇ ਨੂੰ।
ਹੋਰ ਤਾਂ ਨਹੀਂ ਹੈਗਾ, ਬਣਾ ਹੀ ਆ ਇਹ।
ਖੁਰਦਾ ਨਹੀਂ ਹੈਗਾ। ਉਹ ਭਈਆਂ ਨੂੰ ਪਤਾ ਹੈ, ਭਈਏ ਕਹਿੰਦੇ ਵੀ ਦੋ ਤਿੰਨ ਦਿਨ ਪਹਿਲਾਂ ਕੱਦੂ ਕਰ ਦੋ ਸਰਦਾਰ ਜੀ,
ਹਾਂ
ਹੂੰ ਹੂੰ
ਫਿਰ ਡਲੀ ਮਰ ਜਾਂਦੀ ਇਹਦੀ।
ਹੋਰ
ਜੇ ਤੂੰ ਕਹਾਂ ਵੀ ਹੁਣੀ ਕੱਦੂ ਕਰਕੇ ਲਾਉਣ ਲੱਗ ਜੂੰਗਾ ਆ ਤੇਰੇ ਗੂਠੇ ਪੱਕ ਜਾਣੇ, ਡਲਾ ਹੀ ਨਹੀਂ ਮਰਦਾ ਇਹਦਾ।
ਪਾਣੀ ਖਾਣਾ ਪੈਂਦਾ ਤਾਂ ਦਾ ਕਰਦਾ।
ਮਿੱਟੀ ਦਾ ਫਰਕ ਆ ਬਾਈ ਯਾਰ।
ਹਾਂ, ਇਹ ਤਿੰਨ ਤਿੰਨ ਚਾਰ ਚਾਰ ਦਿਨ ਕੱਦੂ ਕਰਕੇ ਰੱਖਣਾ ਪੈਂਦਾ ਉਰੇ ਮੰਡ 'ਚ,
ਇਹ ਚ ਪਾਣੀ ਵੀ ਨਹੀਂ ਸੁੱਕਦਾ।
ਹਾਂ, ਹੇਠਾਂ ਜਾਂਦਾ ਪਾਣੀ ਉਹ।
ਪਾਣੀ ਸੁੱਕਣਾ ਨਹੀਂ। ਪਾਣੀ ਪਾਣੀ ਤਾਂ ਹੋਰ ਪਾਸੇ ਨੂੰ ਥੈਲੇ ਡੋਲਦਾ ਫਿਰ ਉਹਨੂੰ ਲਾਉਣੇ ਨੱਕਿਆਂ ਪਰ ਦੱਬਣੇ ਨੂੰ।
ਇਹ ਤਾਂ ਨਹੀਂ ਵੀ ਕੱਦੂ। ਹੂੰ।
ਇੱਥੇ ਤਾਂ ਐ ਲਿਪਦੇ ਬਸ, ਉਹੀ ਉਹਦੀ ਉਹੀ ਖੜਦੇ ਨੇ, ਉਹੀ ਨਹੀਂ
ਬਸ ਉਹੀ ਖੜ ਜਾਣੀ।
ਹੋਰ ਆ, ਇੱਥੇ ਤਾਂ ਉਹਨਾਂ ਦੇ ਕੱਖ ਵੀ ਨਹੀਂ ਹੁੰਦਾ।
ਹਿੱਲਣੀ। ਹਾਂ,
ਡਾਕਰ ਦਾ ਬਹੁਤ ਫਰਕ ਆ,
ਹਾਂ।
ਟੱਕਰ ਦਾ ਬਹੁਤ ਫਰਕ ਹੈ,
ਝਾੜ ਦਾ ਹੀ ਫਰਕ ਆ।
ਝਾੜ ਦਾ ਵੀ।
ਝਾੜ ਦਾ ਵੀ ਫਰਕ ਹੈ ਉਰੇ। ਐਵੇਂ ਕਿ ਝੂਠ ਕਹੀਏ, ਡੋਬਾ ਨਾ ਆਵੇ, ਝਾੜ ਦਾ ਫਰਕ ਹੈ ਜ਼ਮੀਨ ਦਾ।
ਹੂੰ
ਡਾਕਰ ਆਪਣੀ ਜਗ੍ਹਾ, ਫਿਰ ਹੁਣ ਹੋਰ ਜਗ੍ਹਾ
ਨਰਾਈ ਨਰੋਈ ਜ਼ਮੀਨ ਹੈ ਇਹ।
ਉਹਦੇ ਬਸ ਇਹੀ ਮਾਰਦਾ,
ਕਣਕ ਵਿੱਚ ਪਾਣੀ ਦਾ ਪੰਗਾ ਰਹਿੰਦਾ।
ਪੰਮੇ ਹੁਣ ਵੀ ਦੋ ਦੋ ਉਂਗਲ ਬਣਾ ਪੈ ਗਿਆ।
ਪਾਣੀ ਮਾਰਦਾ ਬਸ ਇਹ।
ਪਾਣੀ ਮਾਰਦਾ ਫਿਰ ਹੋਰ ਚੱਕਰ ਹੈ, ਕਣਕ 'ਚ ਪਾਣੀ ਨਹੀਂ ਸੁੱਕਦਾ ਛੇਤੀ ਡਾਕਰ 'ਚ, ਇਹ ਵੀ ਪੰਗਾ।
ਇਹਨੂੰ ਤੇੜ ਪਾਉਣੀ ਪੈਂਦੀ ਕਣਕ ਨੂੰ ਇਹਨੂੰ ਨਹੀਂ ਜਾ ਪਹਿਲੇ ਤੇ ਮੈਂ ਤੈਨੂੰ ਉਹੀ ਦੱਸਦਾ, ਜਾਂ ਆਪਾਂ ਨੇ ਖੇਤ ਵਾਹੁਣੇ ਕਣਕ ਇਹਦੇ ਧਾਨਾਂ ਵਾਲੇ, ਇਹਨੂੰ ਡੂੰਘਾ ਨਹੀਂ ਵਾਹੁਣਾ ਪੈਂਦਾ, ਇਹਨੂੰ ਪੇਤਲਾ ਜਿਹਾ ਵਾਹੁਣਾ ਪੈਂਦਾ, ਫਿਰ ਥੱਲੇ ਧਾਨ ਵਾਲੀ ਤੇੜ ਰਹਿ ਜਾਂਦੀ ਸੀ,
ਪਹਿਲੇ ਪਾਣੀ ਦੀ ਗੱਲ ਕਰਦਾ ਜਿਹੜਾ ਦਬ ਜਾਂਦੀਆਂ। ਹੂੰ ਹੂੰ
ਹੂੰ
ਫੇਰ ਨਹੀਂ ਪਾਣੀ ਖੜਦਾ। ਫੇਰ ਤਾਂ ਤੂੰ ਕਹਿ ਰਾ ਫਟ ਤੇਰੇ ਅੰਦਰ ਨੂੰ ਜੂਆ ਜਦੇ ਖਤਮ ਦੂਆ ਪਾਣੀ ਪਿਛਲਾ।
ਹੂੰ
ਜੇ ਹੁਣ ਤੂੰ ਡੂੰਘਾ ਵਾਹੂੰਗਾ ਉਹਨੂੰ ਕਣਕ 'ਚ, ਫੇਰ ਨਹੀਂ ਪਾਣੀ ਖਾਂਦੀ ਇਹ, ਫੇਰ ਤਾਂ ਗੋਹਾ ਬਣ ਜਾਂਦੀ ਆ ਇਹ।
ਹੂੰ।
ਇਹ ਤਾਂ ਮਾੜਾ ਮਾੜੀ ਛੇੜੀ ਨੂੰ ਉੱਪਰੇ ਜਦ ਸਭ ਤੋਂ ਵਧੀਆ ਉਰੇ ਸੁਪਰ ਸੀਡਰ ਦੀ ਬਿਜਾਈ ਆ, ਸਭ ਤੋਂ ਬੈਸਟ
ਹਾਂ,
ਹਾਂ, ਲੈਣਾ ਚ
ਲਾਈਨਾਂ 'ਚ ਸੁਪਰ ਸੀਡਰ ਦੀ ਔਰ ਤੇੜ ਥੱਲੇ ਰਹਿ ਜਾਂਦੀ ਹੈ।
ਨਾ ਨਾ ਉਹਨੇ ਛੇੜਨਾ ਕੁਛ।
ਹੋਰ ਕਿਆ, ਇੱਕ ਵਾਰੀ ਕੰਮ ਜਾਂ ਨਿਬੜ ਜਾਂਦਾ ਨਾਲੇ, ਹੈ ਕਿ ਨਹੀਂ?
ਹਾਂ,
ਤੁਸੀਂ ਤਾਂ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ ਉਹਦੇ ਨਾਲ ਬੀਜਦੇ ਸੁਪਰ ਸੀਡਰ ਨਾਲ।
ਵਧੀਆ ਬਾਈ, ਵਧੀਆ ਰਹੀ ਜਾਂਦੇ ਉਹਦੇ ਵੀ ਨਾਲ ਬੀਜਦੇ ਆ, ਨਾਲੇ ਝਾੜ ਦਾ ਫਰਕ ਰਹਿੰਦਾ ਹੈ, ਨਾਲੇ ਜ਼ਮੀਨ ਪਾਣੀ ਪੀ ਜਾਂਦੀ ਹੈ।
ਹੂੰ। ਪੀ ਜਾਂਦੀ।
ਹੋਰ ਹੋਰ
ਮੇਨ ਚੀਜ਼ ਤਾਂ ਪਾਣੀ ਯਾਰ, ਜਿਹੜੀ ਜ਼ਮੀਨ 'ਚ ਪਾਣੀ ਮੰਨ ਲਾ ਦੋ ਚਾਰ ਘੰਟੇ 'ਚ ਖਤਮ ਹੋ ਜਾਂਦਾ ਖੇਤ ਵਿੱਚ।
ਐਂ ਤਾਂ ਉਹ ਡਰੇਨ ਹੈਗੀ ਆ ਉੱਥੇ ਤੇ ਆਪਣੇ ਖੇਤ ਦੇ ਬਰਾਬਰ ਤੇ ਸਟਾਰਟ ਹੁੰਦੀ ਆ ਅੱਧ ਤੇ। ਉਹ ਮਾੜਾ ਮੋਟਾ ਪਾਣੀ ਤਾਂ ਖਿੱਚ ਲੈਂਦੀ, ਜ਼ਿਆਦਾ ਪਾਣੀ ਨਹੀਂ ਨਾ ਖਿੱਚਦੀ ਉਹ।
ਉਹ ਤਾਂ ਹੈਗਾ,
ਹਾਂ,
ਉਹ ਤਾਂ ਬੰਦ ਹੀ ਉੱਪਰ ਨੂੰ ਜਾਂਦਾ ਉਹਦਾ।
ਜ਼ਿਆਦਾ ਤਾਂ ਬੰਨ ਨੇ ਨਹੀਂ ਖਿੱਚਿਆ ਹੈਗਾ, ਉੱਪਰ ਨੂੰ ਟੱਪਿਆ ਤਾਂ।
ਹਾਂ।
ਵਾ ਟੋਬਾ ਪਾਣੀ ਖਿੱਚਣ ਲੱਗ ਗਿਆ ਤਾਂ ਇੱਥੇ ਤਾਂ ਆ ਟੋਬਾ ਇੰਦਾ ਭਰੇ ਕਰਦਾ ਇਹ ਏਰੀਏ ਤੇ।
ਹਾਂ,
ਹੁਣ ਟੋਬਾ ਦਾ ਪੈ ਗਿਆ ਖਲਾਪਣਾ, ਉਹ ਹੁਣ ਉਹ ਵੀ ਹਟ ਗਿਆ ਖਾਣੇ ਤੇ, ਜਾਂ ਨਦੀ ਟੁੱਟੀ ਐ।
ਟੋ ਟੋਬਾ ਹੁਣ ਆਓ ਪਣਾ ਪੈ ਗਿਆ, ਜੱਕ ਮਾਰ ਗਿਆ ਉਹ, ਜੱਕ ਮਾਰ ਗਿਆ ਹੁਣ।
ਆ ਟੋਬਾ ਜਿਹਾ ਵੱਟਾ ਰੇਤਾ ਦਾ ਕੱਕਾ ਦਰਿਆ ਦਾ ਰੇਤਾ ਤਾਂ ਥੱਲੇ।
ਹੁਣ ਪੱਟ ਲਿਓ ਦੁਬਾਰਾ।
ਮਸ਼ੀਨ ਤਾਂ ਮੈਂ ਕਿਹਾ ਤਾਂ ਮੈਂ ਦੋ ਤਿੰਨ ਘੰਟੇ ਲਵਾ ਦੇ ਸਾਲੇ, ਕੰਡਿਆਂ ਪਰ ਨੂੰ ਲਵਾ ਦੇ ਮਿੱਟੀ, ਪਾਣੀ ਪੀਣ ਲੱਗ ਜਾਣਾ ਉਹਨੇ, ਹੈ
ਹੋਰ ਕਿਆ। ਹੂੰ ਹੂੰ।
ਹਾਂ, ਹੋਰ
ਕਿ ਨਹੀਂ? ਉਹ ਮਸ਼ੀਨ ਤੇ ਇੱਕ ਘੰਟਾ ਡੇਢ ਘੰਟਾ ਲੱਗਣਾ ਉਹਨੂੰ, ਕਿੱਡਾ ਕੁ ਟੋਬਾ ਉਹ ਛੋਟਾ ਜਿਹਾ ਹੈ, ਹੈ ਕਿ ਨਹੀਂ?
ਡੇਢ ਦਾ। ਹੂੰ, ਹੋਰ ਕਿਆ।
ਕਹੂੰਗਾ ਇਹਨੂੰ ਵੀ ਦੇ ਦੂੰਗੇ ਘੰਟੇ ਹੈ।
ਉਹ ਸੁਆਹ ਕੌਣ ਪਾਉਂਦਾ ਸੁਆਹ?
ਇਹ ਸੁਆਹ ਮਾਸਟਰ ਪਾਉਂਦਾ ਯਾਰ ਇੱਧਰ ਦਾ ਇਹ
ਉਹ ਆਈ ਆ ਹੁਣ ਟਰੈਲੀ ਉਹ ਉਹਦੇ
ਇਹ ਆਏ ਸਾਲ ਪਾਉਂਦਾ ਇਹ ਸੁਆਹ ਖੇਤ ਮਾ। ਡਾਕਰ ਜ਼ਮੀਨ ਆ ਨਾ, ਰਲੀ ਜਾਂਦੀ ਵਿੱਚ, ਹੁਣ ਇਹਦਾ ਟਰੇਲੇ ਕਰਾ ਦੇਣੇ ਫਿਰ ਇਹ ਦੇਖ ਲੈ ਤੂੰ, ਫਸਲ ਬਹੁਤ ਹੁੰਦੀ ਆ ਮੰਮੇ।
ਹੂੰ ਹੂੰ। ਨਹੀਂ, ਫਸਲ ਦਾ ਵੀ ਸੁਆਹ ਹੈ ਤਾਂ ਠੀਕ ਆ, ਪਰ ਉਹ ਉੱਡ ਜਾਣਾ ਜੇ ਉੱਪਰ ਪਈ ਰਹੀ ਇੱਕ ਨਹੀਂ।
ਇਹਦੇ ਜਦੇ ਖਣਾ ਦਿੰਦੇ, ਜਦੇ
ਨਾ ਰਲਾਊਗਾ ਵਿੱਚ।
ਹਾਂ, ਜਦ ਖੜਾ ਕੇ
ਖਣਾ ਖਾਲੀ ਉੜਕੀ ਕਿੱਥੇ ਜਾਊਗੀ ਖੇਤ ਵੇਈ ਦੂਗੀ।
ਬਿਲਕੁਲ।
ਲੈ ਆ ਤੇਰੇ ਕੀ ਨਹੀਂ ਆ ਗਈ ਜੇ ਲੈ।
ਇੰਨੀ ਲੰਬੀ ਨਹੀਂ ਆਉਣ ਲੱਗੀ।
ਜਿਹੜੀ ਆਪਣੇ ਆਪ ਹੁੰਦੀ ਨੂੰ ਤਾਂ ਹੁੰਦਾ ਫਿਰ।
ਹਾਂ,
ਇਹਨੇ ਪਿਛਲੇ ਪਿਛਲੇ ਸਾਲ ਵੀ ਖਾਸੇ ਟਰੇਲੇ ਕਰਾਏ ਆ, ਹੈ ਵਧੀਆ ਹੈ।
ਹੂੰ ਹੂੰ।
ਖੇਤ ਦਾ ਫਰਕ ਪੈ ਜਾਂਦਾ, ਕਾਲਾ ਕਹੂਗਾ ਸਾਲੀ ਮਿੱਟੀ ਕਾਲੀ ਆਏ ਤਾਂ ਗੈਲੀ ਨਾਲ ਖੜਾਈ ਜਾਣੀ ਨੇ।
ਨਹੀਂ ਖੜਾ ਕੇ ਠੀਕ ਆ, ਵਾਹ ਕੇ ਥੱਲੇ ਰਲ ਜਵੇ ਨਾ ਥੋੜੀ ਜੀ, ਫੇਰ ਠੀਕ ਰਹਿੰਦੀ ਆ।
ਹਾਂ ਹੋਰ ਹਾਂ ਚੱਲੀਏ ਬਾਈ, ਫਿਰ ਦੂਆ ਪਲਾਟ ਵੀ ਦਿਖਾਉਂਦੇ ਆ, ਚਮਕਦਾ ਦੇਖ ਸੀ ਬੰਗਲਾ।
ਚਲੋ ਬਾਈ, ਆਪਣੇ ਬਤ ਆਪਣੇ ਵਤਨਾਂ ਨੂੰ ਚੱਲੀਏ। ਹੋਰ ਹੋਰ ਲੈ ਚੱਲ ਗਿਆ ਮੰਮੀ।
ਲੋ ਜੀ, ਸੇਕ ਰਹੇ ਆ ਧੂਣੀ।
ਕਾਦੀ ਦੇਖ ਰਹੇ?
ਉਹਨਾਂ ਨੇ ਗੁਈਆਂ ਉਹਦਾ ਖਾਣੇ ਨੂੰ ਦੇਖੀ ਕਿੰਨੇ ਇਕੱਠੇ ਹੋਏ ਨੇ।
ਦੇਖਣੀ ਟ੍ਰਿਕ ਕਿ ਅਸੀਂ ਦੋ ਆ ਭੁੰਨਣੇ, ਦੇਖੀਏ ਭੁੰਨਣੇ ਕਿੰਨੇ ਆ ਜਾਣੇ। ਇਹ ਟ੍ਰਿਕ ਜਮਾਈ ਹੋਈ ਆ।
ਲੈ ਇੱਕ ਕੁੱਕੜੀ ਮਾੜੀ ਨਿਕਲੀ, ਸਾਰੀਆਂ ਵਧੀਆ ਨਿਕਲੀਆਂ।
ਅਰੇ ਬੁੜੇ ਦੰਦਾਂ ਵਰਗੀ ਆ।
ਹੂੰ
ਕੋਲੇ ਉਰੇ ਤੱਕ ਸੇਕ ਮਾਰਦਾ,
ਬਹੁਤ ਅੱਗ ਤਾਂ ਕਿੰਨੀ ਵਾਲੀ ਵੀ ਇਹਨਾਂ ਨੇ।
ਕੋਲੇ ਤਾਂ ਹੀ ਬਣੂਗੇ।
ਫੜ ਰੱਖਦੇ ਹੁਣ ਸਾਰੀ ਘੜੀ ਘੜੀ ਤੇ ਉਹ ਜੀ ਦੱਸਦੇ ਕੋਲੇ ਕੋਈ ਕੋਈ ਕੁੱਕੜੀ ਸਵਾਦ ਲੱਗੂ।
ਜਿਹੜੇ ਹਿਸਾਬ ਨਾਲ ਅੱਗਾ ਕੋ ਰਹਿਣਾ ਹੀ ਮੁੰਡਾ ਤਾਂ ਕੋਈ ਬੋਲੇ ਜੋ ਰਹਿਣੇ ਜਿਹੜੇ ਹਿਸਾਬ ਨਾਲ ਅੱਗਾ
ਹੈ
ਦੇਖੀ ਕਿ ਵੀਡੀਓ ਜਿਹੜਾ ਉਹ ਬਣਾਇਆ ਕਰਦੇ ਆ, ਬ- ਬੱਕਰਾ ਬਣਾਇਆ ਕਰਦੇ ਆ ਉਹ, ਜਾਂ ਕੱਢਦੇ ਬੱਕਰਾ, ਬੱਕਰਾ ਖਤਮ ਹੁੰਦਾ, ਸਾਰੀ ਫੂਕ ਦੇ ਅੱਗ 'ਚ।
ਹਾਂ ਹਾਂ
ਉਹੀ ਕੰਮ ਨਾਲ ਹੋਵੇ ਤੁਹਾਡੇ ਨਾਲ ਵੀ।
ਉੱਪਰ ਝਿਣੀ ਜਾਂਦਾ ਇਹਨੂੰ ਕੱਲੀ ਕੱਲੀ ਅੱਗ।
ਖੜਤਾ ਜਾ ਚਾਚੇ,
ਸਾਲਾ ਇੱਕ ਆਪਣੀ ਪਹਿਲਾਂ ਭੁੰਨੂਗਾ ਕੁੱਕੜੀ ਇਹ, ਐਡੀ ਮਾੜੀ ਆਦਤ ਇਹਨੂੰ।
ਚੱਲ ਇਹ ਵੀ ਗੱਲ ਦੇਖਦੇ ਆ ਲੈ
ਦੇਖਦੇ ਗਿਆ ਅੱਗੇ ਦੇ ਦੇ ਭੁੰਨ ਕੇ ਪਹਿਲੀ ਉਹ
ਚਾਚੇ ਲਿਆ ਕੋ ਕੱਢਣ ਦੀ ਖੋਰ ਭੁੰਨੀ ਹੋਈ ਆ।
ਡੱਕੇ ਤੇਰੇ ਕੋਲ ਪਏ ਆ, ਉਹਨਾਂ ਨੇ ਚੱਕਣੀ ਆ ਇਹ ਡੱਕਾ ਲੈ ਲੈ ਰੱਖ ਰੱਖ ਹੋਰ ਇਹਨੂੰ, ਉਹ ਹੋਰ ਰੱਖ ਰੱਖ ਰੱਖ।
ਜੀ। ਪੰਮਾ ਬਾਈ ਵੀ ਪਹੁੰਚਿਆ ਸਾਡੇ ਵਿਚਕਾਰ।
ਇਹਦਾ ਸਾਲੇ ਧੁੱਪਾਂ ਮਾ ਭੁੱਜ ਜਾਣਾ, ਇੰਨੀ ਧੁੱਪ ਪੈਂਦੀ ਆ।
ਔਰ ਕਾ ਖੇਤ ਮਰ ਕੇ
ਆਹ ਆ ਕੇ ਹਵਾ ਪੈਂਦੀ ਨਾ, ਜਿਹੜੀ ਹਵਾ ਪੈਂਦੀ ਆ ਛੇਤੀ ਭੁੰਦੀ ਕੁੱਕੜੀ ਵੀ।
ਪੈਂਦੀ ਕੜਕੜ ਕੜ ਸੁਣਦੀ, ਕੜਕੜ ਕੜਕੜ ਕੜ।
ਉਧਰ ਕਾੜੇ ਵਾਲੇ ਖੇਤ ਮੈਂ ਤਾਂ ਲੂਹ ਨਾਲ ਭੁੰਨੀ ਐ, ਹਵਾ ਟਿਕੀ ਵੀ ਤੀ, ਹੁਣ ਤਾਂ ਹਵਾ ਆਪਣੇ ਆਪ ਬਣਦੀ ਅੱਗ।
ਉਹਦਾ ਹਵਾ ਟਿਕੀ ਸੀ। ਇੱਕ ਕੁੱਕੜੀਆਂ ਚ ਚਾਰਤੀਆਂ ਬੰਦੇ ਦੱਸਤੇ, ਉਹਦੇ ਕਰਕੇ ਨੀਂਦ ਦਾ ਥੋੜਾ ਜਿਹਾ ਪ੍ਰਭਾਵ ਪਿਆ ਰਿਹਾ ਉੱਤੇ।
ਹੂੰ
ਲਾਮਾ ਚਾਚੇ ਬਾਲਣ ਕੇ ਸਰਜੂ।
ਦਸ ਰੁਪਏ ਦਸ ਰੁਪਏ ਕੁੱਕੜੀ, ਦਸ ਰੁਪਏ ਕੁੱਕੜੀ ਆ। ਐਡੀ ਦਸ ਰੁਪਏ ਦੇ ਦਿੰਦੇ ਹੋਰ ਭੁੰਦੇ ਮਾੜੀ ਭੁੰਦੇ ਹੋਰ ਲਿਆ ਫੜਾ ਫਿਰ,
ਉਹ ਲੈ ਜਲ ਗਈ ਜਮਾਂ ਹੀ। ਲੈ ਫੜ।
ਮਿੱਠੀ ਆ
ਹੂੰ
ਨੂਨ ਹੈ ਕਾਨੂੰਨ
ਆ ਕੱਚੀ ਇੱਧਰ ਰੱਖ ਲਈ।
ਤੇ ਕਾਨੂੰਨ ਹੈਗਾ ਉਹ ਚ ਕਰ ਲਾ ਹੀਲਾ,
ਬਿੰਦਰ ਮਾਰ ਫੋਨ, ਮੈਂ ਕਿਹਾ ਕੁੱਕੜੀ ਖਾ ਲਾ, ਨਾਲੇ ਨੂੜ ਲਿਆ।
ਨਾ ਨੂੰ ਲਿਆ ਗੱਲਾਂ ਹੀ ਦੋ ਆ।
ਮਾਰੋ ਫੋਨ ਫਿਰ। ਚਲੋ
ਮਾਰ ਬੰਮੇ ਫੋਨ ਬਿੰਦਰ ਨੂੰ,
ਹੁਣ ਮਾਰ
ਮੇਰਾ ਫੋਨ ਤਾਂ ਬਾਈ ਵੀਡੀਓ ਬਣਾ ਰਿਹਾ।
ਕਰ ਬਹਿ ਨਹੀਂ ਤਾਂ
ਉਹਨੇ ਘਰ ਤੇ ਆਏ ਨਾ,
ਅੱਜ ਪਤਾ ਨਹੀਂ।
ਘਰ ਦੇ ਦੁਕਾਨ ਵੀ ਬਾੜ ਹੁੰਨੀ, ਉਹ ਘਰ ਤੇ ਵੀ ਹੁੰਨੀ ਮੈਂ।
ਲੈ ਸੀਪੇ ਮੰਗਾਣਾ ਨੂੰ ਦੱਸ ਦਿੰਦੇ।
ਬਹੁਤ ਕੰਮ ਦੇ ਲਿੰਬੂ ਲੰਬ ਕੇ ਲੱਗਦੇ ਤੇ ਇੱਥੇ ਮਾਥੇ ਨਾਲ ਲਿੰਬੂ ਵੜਤਾ ਉਹ।
ਲੋ ਜੀ ਪਹੁੰਚਾ ਸੀਪਾ ਵੀ।
ਮੋਟੇ ਮੋਟੇ ਜਿਹੇ
ਹੋਰ ਬਹੁਤ ਵਧੀਆ ਲਿੰਬੂ ਲੱਗਦੇ ਤੇ ਉਹਨੂੰ।
ਉਹ ਮੇਰੇ ਵੀ ਤੋੜਤਾ ਉਹ ਵਿੱਚ ਫਸਾ ਕੇ ਤਵੀਆਂ ਦੇ।
ਲੈ ਉਧਰ ਤੇਰਾ ਪਾਪਾ ਗਏ ਖਿੱਚੀ ਫਿਰਦਾ ਤੇ ਉਹਨੂੰ। ਅੜੇ ਦੇਵ ਕੁੱਕੜੀ ਖਾਣੀ ਹੈ, ਕੁੱਕੜੀ ਖਾਣੀ ਹੈ,
ਖਾਣੀ
ਹੈਲੋ,
ਕੁੱਕੜੀ ਲੈ
ਉਹ ਖਾਈ ਨਹੀਂ ਹੋਣੀ।
ਕਿੱਧਰ ਆ?
ਭੰਨ ਕੇ ਬਾਈ,
ਆਇਆ ਛੱਲੀਆਂ ਖਾਣੀਆਂ ਜੀ।
ਭੰਨ ਕੇ ਬਾਈ ਮਾੜ ਜੀ
ਠੰਡੀ ਕਰ ਰਾਜੀ ਵਾਲੀ ਮੋਟਰ ਕੋਲ ਕਾਲਾ ਨੂੰ ਲਿਆਈਆਂ ਕਹਿੰਦਾ।
ਆਇਆ ਚੰਦਰ ਕੁੱਕੜੀਆਂ ਜਾਂਦੀ ਮੈਂ ਖਾਣੀਆਂ ਪੈਣੀਆਂ ਇਹ।
ਆ ਫਿਰ ਫਿਰ ਲੱਗੇ ਵੋਟਾਂ।
ਵੋਟਾਂ ਵਾਲੇ ਵੋਟਾਂ ਨੇ ਦਮ ਤੜਾਇਆ ਪਿਆ, ਕੋਈ ਕਹਿੰਦਾ ਮੇਰੇ ਝਾੜੂ, ਕੋਈ ਕਹਿੰਦਾ ਪੰਜਾ।
ਬਸ ਅੱਜ ਦਿਨੇ ਆ।
ਅੱਜ ਦੇ ਨੇ ਆ, ਬੋਲੋ ਜਿਹੜਾ ਬੋਲਣਾ।
ਅੱਜ ਕਿੰਨੀ ਤਰੀਕ ਆ?
ਤੀਹ ਨਾ ਉਨੱਤੀ।
ਕੱਲ੍ਹ ਨੂੰ ਵੀ ਆ ਫਿਰ।
ਹਾਂ, ਕੱਤੀਆਂ ਦਾ ਮਹੀਨਾ ਨਾ।
ਦੇਖੀ ਜਾਂਦੀ ਕਿਹੜਾ ਬਣਦਾ ਯਾਰ। ਪੰਮੇ ਤੂੰ ਗੱਸ ਲਾ ਕੇ ਦੱਸ ਵੀ ਮੈਨੂੰ ਵੀ ਕਿਹੜੇ ਦਾ ਜ਼ੋਰ ਆਪਣੇ ਉਰੇ।
ਕੋਈ ਪਤਾ ਨਹੀਂ ਯਾਰ, ਇਹ ਤਾਂ ਉੱਥੇ ਜਾ ਕੇ ਪਤਾ ਲੱਗਣਾ, ਤੇਰੇ ਵਰਗੇ ਨੇ ਵੀ ਕਿਹਨੂੰ ਪਾਏ ਹੋਣੀ।
ਨਾ ਮਾੜਾ ਮੋਟਾ ਪਤਾ ਲੱਗਦਾ ਹੀ ਹੁੰਦਾ ਹੈ।
ਨਹੀਂ, ਹੁਣ ਨਹੀਂ, ਇਸ ਵਾਰ ਨਹੀਂ। ਪਹਿਲਾਂ ਤਾਂ ਲੋਕ ਦੱਸ ਦਿੰਦੇ ਤੇ ਆ ਕੇ।
ਹੂੰ
ਹੁਣ ਰਹਿ ਗਿਆ ਬੰਦਾ ਦੋ ਦਿਮਾਗਾਂ 'ਚ ਹੋਇਆ ਹੋਇਆ।
ਹੁਣ ਗੈਸ ਵਾਲਾ ਕੰਮ ਗਿਆ। ਕੋਠੇ ਵਿੱਚ ਝੰਡਾ ਹੋਰ ਹੁੰਦਾ, ਵੋਟ ਕਿਸੇ ਹੋਰ ਨੂੰ
ਉਹ ਇੱਕ ਤਾਂ ਹੈ
ਇੱਕ ਨਹੀਂ
ਪਾਏ ਆਉਂਦੇ ਆ।
ਬਾਈ, ਜਿਹੜੇ ਹਿਸਾਬ ਨਾਲ ਗਰਮੀ ਆ, ਵੋਟ ਪੈਣੀ ਬਹੁਤ ਘੱਟ ਆ।
ਹੈਗਾ ਹੁਣ।
ਵੋਟੇ ਬਹੁਤ ਘੱਟ ਪੈਣੀ ਪਹਿਲਾਂ ਤਾਂ।
ਸਾਡੇ ਸਾਰੇ ਘਰ ਦੇ ਕਿਸੇ ਨੇ ਕਹਿੰਦੇ ਗਰਮੀ ਕੌਣ ਵੋਟ ਪਾਉਣ ਜਾਊਗਾ।
ਏਸੀ ਭੇਜ ਤੇ ਅੰਦਰ ਨਾ ਪੋਲਗਾਂ 'ਚ,
ਅੰਦਰ ਤਾਂ ਭੇਜ ਤੇ ਜਿਹੜੇ ਲਾਈਨ ਚ ਖੜਨਾ ਉਹ
ਹਾਂ,
ਉਹਨਾਂ ਨੂੰ ਪੱਖੇ ਭੇਜ ਦੇਣ ਦੂਏ ਹੱਥ ਵਾਲੇ
ਆਓ ਵੀ ਜਾਂਦੇ ਹੋ ਘਰ ਨੂੰ ਲੈ ਜਿਓ।
ਬਹੁਤ ਗਲਤ ਟਾਈਮ ਚੁਣਿਆ ਵੋਟਾਂ ਦਾ,
ਹੈ।
ਟਾਈਮ ਬਹੁਤ ਗਲਤ ਹੈ। ਠੰਡ ਮਾ ਚਾਹੀਦੀਆਂ ਵੋਟਾਂ।
ਬਹੁਤ ਬੁਰਾ ਹਾਲ ਹੈ।
ਬਹੁਤੀ ਠੰਡ 'ਚ ਵੀ ਨਹੀਂ ਚਾਹੀਦੀਆਂ, ਨਾਰਮਲ ਦਿਨਾਂ 'ਚ ਹੋਵੇ।
ਨਾ ਨਾ ਫਰਵਰੀ ਯਾਰ ਮਾਰਚ ਠੀਕ ਤਾਂ, ਹਾਂ
ਮਾਰਚ ਮਹੀਨਾ ਵਧੀਆ, ਅਪ੍ਰੈਲ ਵੀ ਠੀਕ ਤਾਂ।
ਅਪ੍ਰੈਲ 'ਚ ਮੌਸਮ ਠੀਕ ਰਿਹਾ ਆਪਣੇ, ਪਰ ਅਪ੍ਰੈਲ ਵੀ ਠੀਕ ਤਾਂ ਬੰਦਾ ਖੜ ਜਾਂਦਾ।
ਹੁਣ ਮਈ ਆ ਕੇ ਤਾਂ ਜੂਨ ਤਾਂ ਹਾਂ
ਹੁਣ ਤਾਂ ਜ਼ਿਆਦਾ ਔਖਾ, ਮਈ ਮਈ ਗਿਆ ਜੂਨ ਆ ਗਿਆ ਯਾਰ।
ਪਰ ਮੈਂ ਫੋਨ ਲਾ ਨਹੀਂ ਵੋਟ ਪੈ ਸਕਦੀ,
ਹੋਊਗਾ ਪੈ ਗਈ ਵੀ ਤੇਰੇ ਵਰਗੇ ਹੈਂਗ ਕਰਕੇ ਦੇਖ ਲਈ ਕਿੰਨੀਆਂ ਪਾਈ ਜਾਣੀਆਂ ਇੱਥੇ ਇੱਕ ਨਹੀਂ।
ਹੂੰ
ਇਹ ਵੀ ਪੰਗਾ।
ਹੋਰ
ਤੇਰੀ ਵੋਟ ਸੀ ਹਫਤਾ ਪਹਿਲਾਂ ਬਾਜੀ ਕਰਨੀ।
ਉਹ ਬਾਈ ਵੋਟਾਂ ਸਿਆਲ 'ਚ ਚਾਹੀਦੀਆਂ, ਫਿਰ ਬੰਦਾ ਜਿਹੜਾ ਹੁੰਦੀ ਆ ਗਰਮ ਪੱਤੀ ਤੇਜ਼ ਪੱਤੀ ਪੀ ਤਾਂ
ਓ
ਉਹ ਉਹਨਾਂ ਨੇ ਆਪਣੇ ਪੰਜ ਸਾਲ ਵੀ ਦੇਖਣੇ ਆ ਵੀ ਕਦ ਪੂਰੇ ਹੁੰਦੇ ਆ।
ਲੈਂਦਾ।
ਮੈਂ ਤੈਨੂੰ ਇਹ ਕਹਿੰਦਾ,
ਹੂੰ
ਹੈਂ?
ਓ Malkeet Bai ਦੀ ਵੋਟ ਸੀ ਪਾਏ ਕਰਨੀ ਦੀ ਫੋਨ ਪਰ ਜਾ ਕੇ ਦਹੀਂ ਮੜਾ ਜਿਹਾ ਫੋਨ ਦੇ ਚੱਲ। ਤੈਂ ਕਹਿਣਾ ਪਾਇਓ ਮੇਰੀ ਵੋਟ ਕਿੱਥੇ ਆ?
ਮੈਂ ਤਾਂ ਆਈ ਹੋਣੀ
ਅਸੀਂ ਕਹਿਣਾ ਲੈ ਉਹ ਤਾਂ ਕੱਦੀ ਪੈ ਗਈ।
ਤੇ ਮੇਰੇ ਕਾ ਆ ਦੇਖੀ ਕੌਣ ਪਾ ਗਿਆ ਵੋਟ ਮੇਰੀ?
ਜੇ ਕਹਿੰਦਾ ਇੱਕ ਆਉਂਦੀ ਨੇ ਕਿ ਮਸ਼ਹੂਰੀ, ਉਹ ਕਹਿੰਦਾ ਵੋਟ ਪਾ ਗਈ, ਕਹਿੰਦਾ ਹਾਂ ਪਾ ਗਈ। ਕਹਿੰਦਾ ਚਾਚੀ ਤੇਰੀ ਵੋਟ ਪਾ ਗਈ, ਕਹਿੰਦਾ ਪਾ ਗਈ। ਕਹਿੰਦਾ ਮੈਨੂੰ ਤਾਂ ਮਿਲੀ ਨਹੀਂ ਹੈਗੀ। ਕਹਿੰਦਾ ਬਈ, ਕਹਿੰਦਾ ਤੈਨੂੰ ਮਿਲਦੀ ਨਹੀਂ। ਕਹਿੰਦਾ ਮੈਨੂੰ ਤਾਂ ਤਾਂ ਮਿਲੂ, ਕਹਿੰਦਾ ਘਾਟਾ ਪਹਿਲਾਂ ਪਾ ਕੇ ਗਈ ਆ। ਕਹਿੰਦਾ ਚਾਰ ਸਾਲ ਦੀ ਕਰਨੀ ਪੈਣੀ ਉਹਨੂੰ। ਕਹਿੰਦਾ ਕਾਹਤੇ? ਕਹਿੰਦਾ ਵੋਟਾਂ ਵਾਲੇ ਦਿਨ ਆਉਂਦੀ ਵੋਟ ਪਾਉਣ। ਕਹਿੰਦਾ ਊਂ ਤਾਂ ਹੈ ਨਹੀਂ। ਕਹਿੰਦਾ ਕਿੱਥੇ? ਕਹਿੰਦਾ ਮਰ ਗਈ ਕੱਦੀ। ਉਹ ਕੰਮ ਹੁੰਦਾ, ਮਰੇ ਵੀ ਦੀ ਕੋਈ ਵੋਟ ਪਾ ਜਾਂਦਾ।
ਨਾ ਆਹੋ ਆਹੋ।
ਵਾਹ,
ਕਹਿੰਦਾ ਵੋਟ ਵਾਲੇ ਦਿਨ ਹੀ ਆਤੀ ਹੈ ਪੰਜ ਸਾਲ ਬਾਅਦ।
ਕਹਿੰਦਾ ਵੋਟ ਵਾਲੇ ਦਿਨ ਆਉਂਦੀ, ਕਹਿੰਦਾ ਪੰਜ ਸਾਲ ਇੰਤਜ਼ਾਰ ਕਰਨਾ ਪੈਣਾ। ਕਹਿੰਦਾ ਅੱਗੇ ਤਾਂ ਬਹੁਤ ਪਏ ਕਰਦੀਆਂ ਤੇ
ਆਪਣੇ ਬਥੇਰੇ ਪਈਆਂ ਪਹਿਲਾਂ ਵੋਟਾਂ ਇੱਕਣੀ ਹੈ, ਅੱਗੇ
ਹੁਣ ਚੱਕ ਹੋ
ਅੱਗੇ ਪਈ
ਬਹੁਤ ਚੱਲੇ ਕੰਮ।
ਗਿਆ ਕੰਮ ਹੁਣ।
ਹੁਣ ਨਹੀਂ ਪੈਂਦੀ ਹੈਗੀ।
ਉਹ ਪੈਣੀ ਵੀ ਨੀ ਚਾਹੀਦੀ, ਗਲਤ ਗੱਲ ਹੈ।
ਗਲਤ ਕੰਮ ਹੋਣਾ ਨਹੀਂ ਚਾਹੀਦਾ।
ਨਹੀਂ ਹੁਣ ਤਾਂ ਨਹੀਂ ਪੈਂਦੀ ਹੈਗੀ, ਹੁਣ ਤਾਂ ਵੋਟ ਪੋਲਿੰਗ ਬੂਥ ਪਰ ਬਹੁਤ ਉਹ ਅੱਗੇ ਮਿਲ ਭੁੱਤ ਕੇ ਪਾਈ ਜਾਂਦੇ ਤੇ ਅੱਗੇ ਡਿਜੀਟਲ ਜ਼ਮਾਨਾ ਥੋੜੋ ਦਾ।
ਹੂੰ
ਹੁਣ ਤਾਂ ਸਖਤਾਈ ਬਹੁਤ ਆ,
ਲੈ ਨੂਨ ਆ ਗਿਆ,
ਆਹ ਕੁਕੜੀਆਂ।
ਸਵਾਰ ਕੇ ਭੁੰਨ ਕੁੱਕੜੀ ਯਾਰ।
ਹੁਣ ਤਾਂ ਸਖਤਾਈ ਬਹੁਤ ਆ।
ਮੈਨੂੰ ਅੱਗੇ ਲਾਉਣ ਦੇ ਹੋਰ।
ਮੈਂ ਆਪਣੇ ਨੂਨ
ਆਇਆ ਬਿੰਦਰ, ਤੂੰ ਤਾਂ ਪਿੱਛੇ ਜਾਈ ਜਾਂਦਾ।
ਪਿੱਛੇ ਭੁੰਨ ਲਾ ਕੁਕੜੀ ਯਾਰ, ਨਹੀਂ ਲੈਣਾ ਚਾਹ
ਕਰ ਲਾ ਫੋਨ ਨੂੰ, ਕਹੋ ਲੈਵਲ ਚੈੱਕ ਹੋਏ ਨਹੀਂ ਤੇਰਾ
ਠੀਕ ਆ,
ਕਾਲੇ ਦਾ
ਕੁੜੀ ਲੈ ਲਾ।
ਅੱਜ ਫੇਰ ਭਰਿਆ ਵਾ।
ਤੇਰੀ ਨੀਤੀ ਜੀ ਪਈ ਵੀ ਆ, ਤੂੰ ਹੀ ਲੈ ਲੈ ਕਹਿੰਦਾ।
ਉਹਨੂੰ ਫੋਨ ਕਰੂੰਗਾ ਤੂੰ ਪੁਲਿਸ ਵਾਲੇ ਖੜੇ।
ਆ ਦੇਖੋ ਬਾਈ
ਆ ਫੂਕੇ ਵੇ ਉਹਦੇ, ਫੂਕੇ ਵੇ ਉਹਦਾ, ਫੂਕੇ ਵੇ ਧੁੱਪ ਦੇ।
ਆ ਕੁੜੀ ਕਿਹੜੀ ਆ ਗਈ ਆ ਉਹਦੇ ਲੁਕੇ ਹੋਏ।
ਧੁੱਪ ਦਾ ਪ੍ਰਕੋਪ, ਇਹ ਦੇਖੀ ਕੱਪੜੇ ਹੋ ਗਏ ਤੇ ਸ਼ਾਮ ਹੋ ਜਾਣੀ ਹੁਣ।
ਹਾਏ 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 ਹਾਏ, ਹੁਣ ਆਈ ਮੋਟਰ ਨੂੰ ਦੇਖ ਕੇ ਜਾਨ ਚ ਜਾਨ ਪਈ ਕਹਿੰਦੇ ਹੈ।
ਆ ਪ੍ਰਕੋਪ
ਮਨ ਤਾਂ ਤੁਸੀਂ ਝੌਰੇ ਝੌਰੇ ਦਿਖਦੇ ਆ।
ਆ ਇਧਰ ਨਜ਼ਾਰੇ
ਆ ਜਾ ਫਿਰ, ਆ ਜਾ।
ਆ ਗਿਆ ਮੜਾ ਜਿਹਾ ਹੋ ਲੈਣ ਦੇ।
ਹਲੇ ਨਹੀਂ ਹੁੰਦਾ, ਕਹਿੰਦਾ ਹਲੇ ਤਾਪਮਾਨ ਠੀਕ ਕਰ ਲੈ।
ਬੈਲੈਂਸ ਬਣਦਾ ਹੋਵੇ ਬੈਲੈਂਸ ਗਿਆ। ਆਹ ਦੇਖ ਵੜ ਕੇ ਦੋ ਜਣੇ।
ਆਏ ਹਾਏ ਓ ਵਾਹਿਗੁਰੂ,
ਇੱਕ ਮਿੰਟ ਆਉਂਦਾ ਨਜ਼ਾਰਾ ਵੀ, ਜਿਹੜਾ ਇਹ ਨਜ਼ਾਰਾ ਹੈ ਨਾ।
ਓ ਵਾਹਿਗੁਰੂ ਚੱਕ ਲਾ ਓਏ, ਧੁੱਪ ਬੰਦ ਕਰ ਦੇ।
ਤਾਪਮਾਨ ਬਾਈ ਕਿਆ ਕਹਿੰਦਾ?
ਕਹਿੰਦਾ ਵਾਹਿਗੁਰੂ ਚੱਕ ਲਾ।
ਆਹ ਇਹ ਧੁੱਪ ਬੰਦ ਕਰ, ਮੀਂਹ ਪਾ ਦੇ।
ਲੈ ਬੰਦ ਕਰ ਤੇ ਲੈ ਹੁਣ ਉਛਲ
ਤਾਪਮਾਨ ਬਾਈ ਛਿਆਲੀ ਹੋ ਗਿਆ, ਛਿਆਲੀ ਛਿਆਲੀ ਹੋ ਗਿਆ
ਹੈ। ਛਿਆਲੀ ਤਾਪਮਾਨ ਲੁਧਿਆਣੇ ਦਾ ਆਪਣਾ ਪੰਤਾਲੀ
ਆਪਣਾ, ਹੋ ਗਿਆ ਛਿਆਲੀ ਆ, ਹੋ ਗਿਆ ਛਿਆਲੀ ਆਪਣਾ ਵੀ।
ਕੱਲ ਵੀ ਪੰਤਾਲੀ ਹੁੰਦਾ
ਅੱਲਾ
ਆਪਣਾ ਛਿਆਲੀ ਹੋ ਗਿਆ।
ਹੋ ਗਿਆ।
ਲੈ ਦੇਖ ਲੈ, ਇਹ ਤਾਂ ਅੱਜ ਬੱਦਲ ਤੇ ਅੱਜ ਵੱਧ ਟੱਪ ਜਾਣਾ ਤਾਂ ਨਹੀਂ ਤੇ।
ਰਿਕਾਰਡ ਟੁੱਟਣਗੇ, ਰਿਕਾਰਡ
ਹਾਂ
ਟੁੱਟਣ ਗਈ,
ਟੁੱਟਣਗੇ।
ਟੁੱਟੇ ਬਈ ਹਲੇ ਹੁਣ ਕਿਆ ਟੁੱਟਣੇ ਨੂੰ ਕਿਆ।
ਟੁੱਟਣ ਰਿਕਾਰਡ ਤਾਂ।
ਓਹੋ ਹੋ, ਹਾਏ ਹਾਏ ਹਾਏ, ਦਲਵੀਰ ਨੇ ਯਾਰ
ਮੈਂ ਹੁਣ ਮੋਟਰ ਬੰਦ ਕਰਕੇ ਆਇਆ ਭਾਈ, ਮੂੰਹ ਫੂਕ ਹੁੰਦਾ ਮੋਟਰਸਾਈਕਲ, ਮੂੰਹ ਫੂਕ ਹੁੰਦਾ,
ਹਾਂ ਲੈ ਹੁਣ ਹੁਣ ਮੈਨੂੰ ਇਹ ਦਿਖਣ ਲੱਗੇ ਕਲੀਅਰ ਇਹ।
ਝੌਰਾ ਝੌਰਾ ਹੀ ਦਿਖਦਾ ਜਾ ਕੇ ਖੇਤ।
ਅਸੀਂ ਤਾਂ ਓਏ ਇਹ ਬਾਉਣੇ ਨਹੀਂ ਦੇਖੇ ਤਾਂ ਅੱਖਣੀ ਚੱਲ ਜਾਣੇ ਤੇ ਜੇ ਪਰਾਲੀ ਪਈ ਹੁੰਦੀ ਹੈ।
ਹਾਂ ਹੋਰ
ਹਾਏ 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 ਹਾਏ।
ਭਾਈ ਮੈਂ ਦੇਖਿਆ ਵੀ ਸਾਡਾ ਗੁਰਸ਼ਦੀਪ ਸਿੰਘ ਔਖਾ ਏ।
ਹਾਂ ਕਹਿੰਦਾ ਕਹਿੰਦਾ ਉਦਣ ਕੇਸ ਕਰ ਲਿਆ, ਕਹਿੰਦਾ ਲੈ ਕਾ ਮੋਟਰ ਦੀ ਐਨੇ ਹੀ ਪੈਪ ਦੱਬ ਲੈ।
ਮੈਂ ਕਿਹਾ ਲੈ ਵੀ ਨਾ, ਮੈਂ ਇਹਨੂੰ ਕਹਿ ਤਿਆ ਵੀ ਦੂਏ ਜਾਂ ਤੀਏ ਦਿਨ ਤੈਨੂੰ ਖੁੱਲੀ ਮਿਲੂਗੀ।
ਹਾਂ
ਚਾਰ ਕਿੱਲੇ ਐ ਇਹਦੇ ਪਰ ਇੱਕਣਾ ਖੁੱਲੇ ਚਲਾਉਣ ਨੂੰ।
ਅੱਛਾ
ਨਾ ਮੈਂ ਇਹਨੂੰ ਪੈਪ ਖੋਲਣਾ, ਨਾ ਉਹਨੂੰ ਖੋਲਣਾ, ਨਾ ਇਹਨੂੰ ਖੋਲਣਾ, ਉਹ ਆਪੇ ਚੱਲਣੀ ਹੈ ਕਿ ਨਹੀਂ?
ਅੱਛਾ
ਅੱਗੇ ਅੱਗੇ ਇਹਦਾ ਪਾਣੀ ਘੱਟ ਜਾਣਾ ਵੀ ਲੋਡ ਪੈਣਾ ਜਾਂ ਬਿਜਲੀ ਦਾ, ਫਿਰ ਤਾਂ ਕਿੱਲਾ ਸਵਾ ਕਿੱਲਾ ਹੀ ਭਰਨਾ ਇਹਨੇ।
ਆਓ ਰਾਤ। ਹਾਂ ਬਿਲਕੁਲ।
ਦੋ ਦਿਨ ਵੀ ਚੱਲ ਸਕਦੀ ਇੱਕਣਾ, ਇੱਕ ਦਿਨ ਕਿਤੇ ਹੋਰ ਲਾ ਲਓ, ਠੀਕ ਆ।
ਜੇ ਜੇ ਹਾਂ ਹਾਂ ਰਹੇ ਫੇਰ ਘਟ ਜਾਣਾ ਜਮਾਂ ਹੀ।
ਪਰ ਇੱਕ ਹੋਰ ਹੈ ਨਾ, ਇਹ ਮੋਟਰ ਦਾ ਇੱਕ ਨਜ਼ਾਰਾ ਉੱਪਰ ਦਰਖਤ ਹੈ।
ਹਾਂ ਉਹਨੇ ਕਾਂਬਾ ਚੜਦੇ ਹੁੰਦਾ ਵਿੱਚ।
ਜੇ ਮੈਂ ਮੇਰੀ ਗੱਲ ਸੁਣ ਲਾ,
ਹਾਂ ਹਾਂ,
ਹਾਂ
ਜੇ ਕਿਤੇ ਲਾਈਟ ਨਾ ਹੁੰਦੀ ਇੰਨੀ, ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਵੀ ਕਿਆ ਬਣਦਾ ਫਸਲਾਂ ਦਾ,
ਹਾਂ
ਬੁਰਾ ਹਾਲ ਹੋ ਜਾਣਾ ਆ।
ਪਪੂਲਰਾਂ ਦਾ ਕਿਆ ਬਣਦਾ।
ਪਪੂਲਰ ਨਹੀਂ ਭਰ ਹੋਣੇ ਤੇ ਇੰਨਾ ਦੇਖ ਗੰਨਾ ਦਾ ਪਾਸੇ ਰਿਹਾ।
ਪਪੂਲਰ ਇੰਦੇ ਭਰ ਹੋਣਾ, ਗੰਨੇ ਦੇ ਇੱਕ ਪਾਸੇ ਰਹੇ ਹੈ
ਬਿਲਕੁਲ ਬਾਈ, ਭਰ ਕੇ ਲਾ ਦੋ, ਦੂਏ ਦਿਨ ਹੈ ਨਹੀਂ
ਹੈ ਨਹੀਂ।
ਇੱਕ ਦਿਨ ਟੱਪਿਆ, ਅੱਜ ਚਰੀ ਬੀਜਣੀ ਦੀ ਬੀਜ ਨਹੀਂ ਹੋਈ, ਧੱਕਾ
ਲਾਇਓ।
ਇੱਕ ਦਿਨ ਟੱਪ ਗਿਆ ਤੇਰਾ ਮੁੜ ਕੇ ਗੱਲ ਜਾਂਦੀ ਆ।
ਲੱਗਿਆ।
ਜੇ ਵੱਟ ਦੇ ਤੇ ਨਾ ਸਾਂਭ ਹੋਈ, ਇੱਕ ਦਿਨ ਲਾ ਕੇ ਆ ਗਈ
ਹਾਂ,
ਹੋਰ
ਅੱਜ ਬੀਜ ਨਹੀਂ ਹੋਈ ਚਰੀ।
ਫੇਰ
ਮੈਂ ਛੱਡਿਆ ਮੈਂ ਪਾਣੀ ਛੱਡ ਦੇ, ਦੇਖੀ ਜਾਊਗੀ ਫੇਰ ਸਹੀ।
ਵਾਹ ਠੀਕ ਹੈ ਗੱਲ।
ਹਾਂ, ਬੀਜ ਵੀ ਖਰਾਬ ਹੁੰਦਾ, ਦੋ ਹਜ਼ਾਰ ਰੁਪਏ ਦਾ ਬੀਜ ਲੈ ਕੇ
ਆਓ ਮੈਂ ਉਹ ਕਿਆ ਕਰੇ। ਹਾਂ
ਤੂੰ ਆਏ ਕਰ ਕੱਪੜੇ ਨਹਾ ਕੇ ਕੱਪੜੇ ਸਣੇ ਆ ਕਿੱਲੇ ਮੈਨੂੰ ਕਿਹੜਾ ਦੇ ਆ,
ਆਇਆ।
ਰੁਕ ਗਏ
ਸੁੱਕੇ ਵੇ ਹੁੰਦੇ ਆ ਇਹਦੇ ਜਲੇ ਵੇ।
ਯਾਰ ਕੱਪੜੇ ਛੱਡ ਉਰੇ ਲਾ ਕੇ ਉੱਥੇ ਬਹਿ ਜਾ, ਦਸ ਮਿੰਟ ਬਾਅਦ ਐ ਲੱਗਦਾ ਵੀ ਫੇਰ ਵੜ ਜੇ ਵਿੱਚ।
ਫਿਰ ਤੁਸੀਂ ਫਿਰ ਤੁਸੀਂ ਕਾਹਨੂੰ ਕੱਪੜੇ ਦੀ ਖੇਚਲਾ ਕਰੀ ਦੀ ਖੋਲਣੇ ਦੀ?
ਉਹ ਕੱਪੜੇ ਕਿਆ, ਆਪਾਂ ਛਾਂ ਬੈਠੇ ਆ, ਆ ਫੋਨ ਹੀ ਫੜ ਹੁੰਦਾ ਹੱਥ ਨਾਲ, ਇੰਨਾ ਹੀਟ ਪਰ ਆ ਫੋਨ
ਜੇ ਕੱਪੜੇ ਨਾ ਪਾਈਏ ਜਾਂ ਨੱਕਾ ਮੋੜਨ ਜਾਣਾ ਜਾਂ ਹਿੱਲ ਗਏ ਤਾਂ ਹਿੱਲ, ਉਹ ਸਦਾਈ ਹੋ ਗਏ।
ਓ ਭਾਈ ਮੈਂ ਉੱਥੇ ਮੈਂ ਉੱਥੇ ਬੈਠ ਗਿਆ, ਤੈਨੂੰ ਫੋਨ ਕਰਕੇ ਨੇ ਮੇਰੀ ਢੂਹੀ ਨੂੰ ਫੋਨ ਲਾਤਾ।
ਹਾਂ
ਮੈਂ ਕਿਹਾ ਪਤਾ ਨਹੀਂ ਕਿਆ ਲਾ ਦਿਆ ਕਰ, ਅੱਗ ਵਰਗਾ ਫੋਨ ਹੋਇਆ ਪਿਆ
ਇਹਦਾ ਬਹੁਤ ਗਰਮ ਹੁੰਦੇ ਆ।
ਆ, ਫੜ ਨਹੀਂ ਹੁੰਦਾ, ਗੁੱਠਾ ਚ ਜਗੜਦਾ ਹੇਠਾਂ ਤੇ,
ਇਹਦਾ ਆਈਫੋਨ ਦਾ। ਬਹੁਤ
ਆਹੋ ਫੇਰ ਕਰ ਬੰਦੇ ਯਾਰ,
ਕੱਲ ਮੈਂ ਬਣਾਈ ਆ ਬਾਈ ਆ ਉੱਥੇ ਜਾਂ ਪਨੀਰੀ ਬੀਜੀ ਚਾਚੇ ਰਾਂ ਨੇ, ਮੈਂ ਆਇਓ ਫੜਿਆ ਪਿਆ ਕਿਨਾਰਿਆਂ ਪਰ ਤੇ।
ਇੰਨਾ ਹੀਟ ਪਰ ਹੈ।
ਪਨੀਰੀਆਂ ਨਹੀਂ ਅੱਧੀਆਂ ਠੀਕ ਜੰਮੀਆਂ, ਅੱਧੀਆਂ ਮੌਸਮ ਕਰਕੇ ਅੱਧੀਆਂ ਪਨੀਰੀਆਂ ਠੀਕ ਨਹੀਂ ਜੰਮੀਆਂ, ਤੂਈਆਂ ਜਲ ਗਈਆਂ।
ਹਾਂ ਜਿਹਦੇ ਪਾਣੀ ਖੜਾ ਰਹਿ ਗਿਆ। ਹਾਂ
ਮੇਰੀ ਆਪ ਦੀ ਨਹੀਂ ਜੰਮਦੀ, ਹੋਰ ਦੀ ਕਾਹਨੂੰ ਕਹ, ਮੇਰੀ ਆਪ ਦੀ ਨਹੀਂ ਜੰਮੀ।
ਉਹ ਤੇ ਸਾਨੂੰ ਨਹੀਂ ਯਾਰ ਬਾਈ ਸਣੇ ਨੂੰ ਉੱਥੇ ਆ ਬਈ ਮੈਂ
ਹੈ ਆ
ਉਹ ਬਾਈ ਮੇਰੀ ਹੁਣ ਗੱਲ ਭਾਈ ਮਲਕੀ ਦੀ ਹਾਂ ਪਨੀਹਾਂ ਵਧੀਆ ਹੋਈ ਆ।
ਜਿਹੜੀ
ਇਹਨੇ ਪਾਣੀ ਪਾਉਣਾ, ਪਾਣੀ ਕੱਢ ਦੇਣਾ, ਪਾਣੀ ਪਾਉਣਾ, ਪਾਣੀ ਕੱਢ ਦੇਣਾ, ਕੰਮ ਚੱਲਿਆ।
ਜਿਹੜੀ
ਨਹੀਂ, ਮੈਂ ਕਰਿਆ ਇੱਕਣਾ ਹੀ ਥੋੜਾ ਜਿਹਾ ਐ ਹੋ ਗਿਆ ਨਾ, ਮੈਂ ਦੂਏ ਦਿਨ ਪਾਇਆ ਨਹੀਂ, ਉਹ ਸੇਕ ਨਹੀਂ ਫੂਕਤੀ।
ਜਿਹੜੀ ਪਨੀਰ
ਜੇ ਮੈਂ ਦੂਏ ਦਿਨ ਪਾਉਂਦਾ ਤਾਂ ਤਾਂ ਉਹ ਪਨੀਰੀ ਚੱਕ ਹੁੰਦੀ ਸੀ, ਸਮਝ ਗਿਆ?
ਆਹੋ ਫਿਰ
ਮੈਂ ਸ਼ਾਮ ਨੂੰ ਬੀਜੀ ਸੀ, ਸ਼ਾਮ ਸ਼ਾਮ ਨੂੰ ਪਨੀਰੀ ਦਾ ਪਾਣੀ ਸੁੱਕ ਗਿਆ।
ਹੂੰ
ਜੇ ਮੈਂ ਦੂਏ ਦਿਨ ਪਾਣੀ ਲਾਉਂਦਾ ਤਾਂ ਪਨੀਰੀ ਉੱਪਰ ਚੱਕ ਲਈ ਉਹਨੇ, ਉਹ ਉਹ ਤੁੱਤ ਹੋ ਗਈ। ਆਹ ਚੱਕਰ ਪਿਆ।
ਉਹ ਬਾਈ, ਜਿਹੜੀ ਪਨੀਰ ਦੇ ਸਰਾਣੇ ਕਲੇਸ਼ ਨਹੀਂ ਹੋਇਆ, ਉਹ ਪਨੀਰ ਕਿਸੇ ਦੀ ਲੋੜ ਨਹੀਂ ਹੈ। ਪਨੀਰ ਦੇ ਸਰਾਣੇ ਕਲੇਸ਼ ਹੋਣਾ ਚਾਹੀਦਾ।
ਇਹ ਕਲੇਸ਼ ਮਾਮਾ ਮੰਗਦੀ ਆ ਇਹ
ਹਾਂ
ਮੈਂ ਕੱਲ ਬਿਜਲੀ ਆਏ ਬਿਜਲੀ ਆਏ ਬਿਜਲੀ ਹੈ।
ਇਹ ਬਾਈ ਮੰਗਦੀ ਕਲੇਸ਼ ਇਹ।
ਦੂਈ ਬਣਾਈ
ਤੈ ਬਿਜਲੀ ਚੁ ਤੈ ਬਿਜਲੀ ਚੁੱਪਚਾਪ ਬਸ ਫਿਰ।
ਯਾਰ ਯਾਰ ਹੁਣ ਕੱਲ ਬਿਜਲੀ ਚੁੱਪ ਕਰਕੇ ਖੜਾ ਰਿਹਾ, ਕੱਲ ਨਹੀਂ ਬੋਲਿਆ।
ਹਾਂ, ਕੱਲ ਕਹੀ ਜਾਵੇ ਚਿੱਕੜਾ ਕਰਨਾ ਕਰ ਲਿਓ।
ਆ ਕਹਿੰਦਾ ਠੀਕ ਆ।
ਜਿਹੜੀ ਪਨੀਰ ਇਹਨੇ ਬੀਜੀ ਆ, ਉਹ ਪਨੀਰੀ ਹੌਲ ਗਈ ਹੋ ਗਈ ਉਹ ਵੀ ਇਹ ਰੱਬਾ ਉਹ ਕਰਨਾ ਕਿ ਮੈਨੂੰ ਕਿਤੇ
ਉਹ ਗਿਆ ਤਾਂ ਛੱਤ ਤਾਂ ਨਹੀਂ ਲੱਗੀ ਵੀ ਨਹੀਂ
ਸੱਤ ਲੱਗੀ ਹੋਈ ਆ
ਨਾ ਲੱਗੀ ਹੋਈ।
ਹੈ ਬਾਬਾ, ਤਾਂ ਹੀ ਹੋ ਗਈ।
ਪਕੌੜਿਆਂ ਦੀ।
ਉਹਦਾ ਹੌਲ ਗਈ ਹੋ ਗਈ ਹੈ ਵੀ ਇਹ ਰੱਬਾ ਕਿਤੇ ਮੈਨੂੰ ਕੁਛ ਨਾ ਕਰ ਦੇਣਾ ਇਹ,
ਹਾਂ, ਇਹ ਬਾਈ ਮੈਂ ਹੋ ਹੀ ਜਾਣਾ ਕਿ ਵੀ ਹੱਥ ਬਣਾ ਲਓ।
ਕਿਤੇ ਆਪਣਾ ਪ੍ਰੋਗਰਾਮ ਮੇਰੇ ਤੇ ਕੱਢ ਦਿਓ ਕਿਤੇ ਕਿ।
ਹਾਂ
ਉਹ ਇੱਕ ਫਾਇਦਾ ਹੋਰ ਆ, ਤੇੜ ਨਹੀਂ ਪਾੜਦੀ ਪਨੀਰੀ ਨੂੰ, ਤੇੜ ਨਹੀਂ ਪਾੜਦੀ, ਸੌਕੀ ਮਾਰ ਕੇ ਬਿੱਲੀ ਤੇੜ ਪਾੜਦੀ ਆ ਪਨੀਰੀ ਨੂੰ।
ਹਾਂ, ਹੂੰ
ਉਹਦਾ ਸਹੀ ਹੈ,
ਇਹ ਉੱਕਣੇ ਹੀ ਪਈ ਆ ਜਿੱਕਣਾ ਪਈ ਆ ਬਸ।
ਉਹ ਫਿਰ
ਇਹ ਤਾਂ ਗੱਲ ਹੈ।
ਹਾਂ ਫਰਕ ਹੈ।
ਫਰਕ ਹੈ, ਤੈਂ ਨਹੀਂ ਬਣਦੀ ਪਰ
ਹੋਰ
ਓਏ ਖੁਸ਼ਦੀਪ ਕਹਿੰਦਾ ਕਿ ਚਵੱਚਾ ਸਾਫ਼ ਨਹੀਂ ਹੋਇਆ, ਜਿੱਤੇ ਲੱਗੇ ਪਿਆ ਸਾਰਾ ਹੀ ਸਾਫ਼ ਹੋ ਗਿਆ।
ਐ ਰਹਿੰਦੇ ਉਦਾਂ ਹੀ। ਮੈਂ ਸਾਫ਼ ਕਰਿਆ ਵਿੱਚ ਵੜ ਕੇ, ਕਹਿੰਦਾ ਸਾਫ਼ ਨਹੀਂ ਹੁੰਦਾ।
ਚਾਰ ਘੰਟੇ ਹੋ ਗਏ, ਚਾਰ ਘੰਟੇ ਵਿੱਚ ਵੜਿਆ ਨੂੰ ਜੱਦੇ ਕੱਖ ਵਗੈਰਾ ਸੀ ਨਿਕਲਦੀ ਆ।
ਪੈਰ ਨਾਲ ਸਾਫ਼, ਸਾਰੇ ਪੈਰ ਨਾਲ ਮਾਰ ਕੇ ਸਾਫ਼ ਕਰਿਆ ਆਲੇ ਦੁਆਲੇ ਤੇ ਮੈਂ।
ਫੋਨ ਤਾਂ ਕਰ ਦਿੰਦੇ।
ਉਹ ਬਸ
ਐਤਕੀ ਇਹ ਨਹਾ ਨਹੀਂ ਨਾ ਹੋਇਆ, ਇਹ ਚ ਉੱਕਣਾ ਹੀ ਦੀ ਹੇੜਾ ਹੁਣ ਸਾਫ਼ ਹੋ ਗਿਆ।
ਹਾਂ,
ਮੈਂ ਕੱਲ ਨੂੰ ਫੇਰ ਚੱਲਣੀ ਹੈ, ਕੱਲ ਉਰੀ ਆਇਓ, ਕੱਲ ਨੂੰ ਸਵੇਰ ਤੇ ਸ਼ਾਮ ਤੱਕ ਚੱਲਣੀ ਕਹਿੰਦਾ ਇਹ।
ਹੋਰ ਕੀ।
ਕੱਲ ਨੂੰ
ਇੱਥੋਂ ਅੰਬੇ ਅੰਬ ਅੰਬ ਤੋਂ ਖਾ ਲੈ ਗਿਆ, ਅੰਬੇ ਨਹੀਂ ਲੱਗੀਆਂ।
ਅੰਬ ਧੋਖਾ ਦੇ ਗਿਆ, ਡੁੰਬਣਾ ਜ਼ਰੂਰ ਲੱਗ ਗਿਆ।
ਸਾ ਡੂਮਣਾ ਲੱਗਿਆ ਵਾ ਉੱਪਰ, ਡੂਮਣਾ ਜ਼ਰੂਰ ਲੱਗ ਗਿਆ ਉਰੇ।
ਉਹ ਐਤਕੀ ਸ਼ਹਿ ਇਹ ਸ਼ਹਿਦ ਚ ਹੋਣਾ ਹੈ।
ਚੱਲ ਕੋਨਾ ਕੋਸਾ ਲੱਗਿਆ ਵਾ,
ਹਾਂ,
ਚੱਲ ਕੁਛ ਤਾਂ ਲੱਗਿਆ।
ਡਰਾਬਾ ਹੀ ਸਹੀ ਤੁਹਾਨੂੰ।
ਉਹ ਨਾ ਕੋਈ ਭੁੱਲ ਭੁਲੇਖੇ ਚੜ ਜਾਵੇ ਉੱਪਰ।
ਉਹਨੂੰ ਨਾ ਜੇ ਅੰਬ ਹੋਊਗੇ
ਚੱਲ ਨਾ ਕਿਆ ਅੰਬ ਤਾਂ ਹੈ ਨਹੀਂ ਕੋਈ ਤੇ
ਹੋਣਗੇ ਕਿਤੇ ਨਾ ਕਿਤੇ,
ਉੱਥੇ ਪੱਤੇ
ਟਾਹਣੀਆਂ ਤੋੜਨੀਆਂ
ਉਹ ਹੋਣਗੇ ਹੋਣਗੇ ਕਿਤੇ ਨਾ
ਖਾਣ ਚੜਨਾ ਹੈ ਨਹੀਂ,
ਪਹਿਲੀ ਵਾਰ ਹੋਇਆ,
ਹੈ। ਹੈ ਨਹੀਂ ਅੰਬ, ਹੈ ਨਹੀਂ ਅੰਬ ਨਹੀਂ ਹੈ।
ਹੈ ਨਹੀਂ, ਹੈ ਨਹੀਂ।
ਪਹਿਲੀ ਵਾਰ ਹੋਇਆ ਵੀ ਇਹਨੂੰ ਇੱਕ ਵੀ ਅੰਬੀ ਨਹੀਂ ਲੱਗੀ ਹਰੇਕ ਸਾਲ ਚ।
ਗਾਹਾਂ ਦੇਖੀ
ਅੱਗੇ ਲੱਗੂ।
ਕਾਲਾ ਦਾ ਕੜਾਸਾ ਹੀ ਬਹੁਤ ਮਾਰੀ ਬਦਵਾਲੀ ਨੂੰ ਮੈਂ।
ਗਾਹਾਂ ਲੱਗੂਗੀ।
ਵੜ ਦੂੰਗਾ ਤੈਨੂੰ, ਦੇਖ ਲੈ। ਹੋ ਜਾ ਹੋ ਜਾ, ਉਹ ਡਰਿਆ ਹੀ ਨਹੀਂ ਦਿੱਤੇ ਤੇ ਤੇ ਡਰਿਆ ਹੀ ਨਹੀਂ।
ਮੈਂ ਮਾਰਿਆ ਨਹੀਂ, ਮੈਂ ਮਾਰਿਆ
ਉਹ ਦੇਖ ਲੈ ਪਨੀਰੀ ਕੇਜ ਖੜੀ ਕੇ ਦੇਖ ਲੈ, ਇਹਦੇ ਮਲਾਈ ਗਾਹਾਂ ਨੂੰ ਇਹ ਦੋਏ ਬਾਬਤ ਲਈ ਗਾਹਾਂ ਨੂੰ ਉਰੇ
ਹਾਂ, ਆਹ ਦੇਖ ਕਲੇਸ਼ ਹੋਇਆ ਪਿਆ। ਹਾਂ, ਕੁਆੜੀ ਦੇ ਵੀ ਹੱਥ ਜਿਹੜਾ ਉਹਦੇ ਪਰ ਰਹੀ ਕੋਲੇ ਜਿੱਦਾਂ ਜਾਨੂ ਆ ਵੀਡੀਓ ਹੀ ਪੂਰੀ ਆਉਣੀ, ਇਹਨਾਂ ਨੇ ਵੱਢ ਕੇ ਛੱਡ
ਕੁਆੜੀਆਂ ਤੋਂ ਦੇ ਦੀ।
ਇਹ ਤਾਂ ਸਾਰੇ ਹੀ ਵੜ ਦਵੇ।
ਦੇਣਾ। ਹਾਂ, ਇਹਦਾ ਇੱਧਰ ਨੂੰ ਗਿਰਿਆ ਪਿਆ ਹੋਵੇ। ਰਹੀ ਕੋਲੇ ਆਪਣਾ, ਅਸੀਂ ਕੋਲ ਰਹਿੰਦੇ ਇਹਨਾਂ ਦੇ ਕਿ ਨਹੀਂ ਆਚੇ?
ਹੋਰ
ਨਹੀਂ ਬਾਈ, ਆਹ ਨਜ਼ਾਰਾ ਨਹੀਂ ਆਉਣਾ ਕਿਤੇ ਵੀ, ਜਿੱਥੇ ਮਰਜ਼ੀ ਜਾਇਓ।
ਹੁਣ ਤੂੰ ਘੁੰਮਿਆ ਪਹਾੜਾਂ ਵੱਲ।
ਨਹੀਂ ਨਹੀਂ, ਆਹ ਆਹ ਥੋੜਾ
ਇਹਦਾ ਪਾਲਾ ਜੀ ਵੀ ਨਹੀਂ ਆਇਆ ਨਾ ਜਿੰਨੇ ਮਰਜ਼ੀ
ਘਰ ਤਾਂ ਆਪਣਾ ਹੀ ਕੰਮ ਆਉਣਾ, ਜਿੱਥੇ ਮਰਜ਼ੀ ਘੁੰਮਿਆ,
ਜਿੰਨਾ ਅਸੀਂ ਪਹਾੜਾਂ ਦੇ ਆ ਪਹਾੜੀ।
ਜਿੱਥੇ ਮਰਜ਼ੀ ਘੁੰਮਿਆ। ਵਾਹਿਗੁਰੂ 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 ਸਤਨਾਮ।
ਕੀ ਹੋ ਗਿਆ ਹੁਣ?
ਹੋ ਗਿਆ ਦੰਦ ਕੱਢਦਾ
ਧੜਕਣ ਵਾਧੂ ਹੋਣ ਲੱਗਾ ਚਾਚੇ ਦੀ।
ਮੇਰੇ ਗੱਲ ਯਾਦ ਆ ਗਈ ਇੱਕ, ਮੈਂ ਬੋਲਣਾ ਨਹੀਂ ਹੈਗਾ।
ਕਿਆ ਆ ਗਿਆ? ਕੱਲਾ ਹੀ ਅਸੀਂ ਜਾਂਦਾ, ਪਤਾ ਨਹੀਂ ਆਵਾ ਮੈਨੂੰ
ਨਹੀਂ, ਮੈਂ ਬੋਲਣਾ ਨਹੀਂ ਹੈਗਾ।
ਗੱਲ
ਦੱਸ ਦੇ।
ਨਹੀਂ, ਇਹ
ਗੱਲ ਇੱਕ ਸੁੱਤੀ ਹੋਈ ਹੈ।
ਹਾਂ
ਇਹ ਬਿਹਾਈਂਡ ਦਾ ਸੀਨ ਹੋਣਾ।
ਤਾਂ ਬਾਗ ਪੂਰਾ ਪੈਂਦਾ ਬਾਈ।
ਭੂਤਨੀਆਂ ਨੱਚਦੀਆਂ ਹੋਈਆਂ।
ਪੂਤਨੀਆਂ ਕਿਆ ਜਿੱਥੇ ਕੰਮ ਦੀ ਛਾਵਾਂ ਏ ਉਹ ਉੱਥੇ ਬੰਦਾ ਖੜਾ, ਉਹਦੇ ਬਾਅਦ ਤਾਂ ਲਹੂਰ ਹੈ,
ਹਾਂ,
ਬਹੁਤ ਬੁਰਾ ਹਾਲ ਹੈ।
ਨਾ ਨਾ ਬਾਈ,
ਉਹਦੇ ਬਾਅਦ ਤਾਂ ਨਾਮ ਹੋ ਚੱਲੇ
ਸੜਕ ਪਰ ਦੇਖ ਲੈ, ਟਾਮਾ ਟਾਮੀ ਮੋਟਰਸਾਈਕਲ ਲੱਗਦਾ।
ਇੱਕ ਗੱਲ ਮੈਂ ਤੈਨੂੰ ਹੋਰ ਵੀ ਦੱਸਦਾ, ਇਹ ਨਾ ਹੁੰਦਾ ਨਾ ਤੂੰ ਚੋਟੇ ਫਿਰ ਵੀ ਨਹੀਂ ਲਾ ਸਕਦਾ ਤਾ।
ਨਾ ਨਹੀਂ ਹੱਥ ਨਹੀਂ।
ਓਏ ਵੋਟਾਂ ਨੂੰ ਬਹੁਤ ਫਰਕ ਪੈਣਾ ਗਰਮੀ ਦਾ।
ਇਹਦਾ ਮੈਨੂੰ ਫੋਨ ਆਇਆ, ਇਹਦਾ ਮੈਨੂੰ ਫੋਨ ਆਇਆ, ਮੋਟਰਸਾਈਕਲ ਮੇਰੇ ਤੇ ਬਾਹਰ ਖੜਾ ਰਹਿ ਗਿਆ। ਮੋਟਰਸਾਈਕਲ ਮੈਂ ਬੈਠੇ, ਮੈਂ ਉਤਰਿਆ, ਦੂਜੀ ਸਾਈਡ ਉਤਰ ਗਿਆ। ਮੈਂ ਬਾਈ ਤੁਰ ਕੇ ਹੀ ਚਲੇ ਜਾਣਾ।
ਤੂੰ ਕਿਤੇ ਤੂੰ ਕਿਤੇ
ਹਾਂ, ਹੋਰ ਐਨੀ ਵੀ ਨਹੀਂ ਹਿੰਮਤ ਬਈ ਉਧਰ ਨੂੰ ਉਤਰ ਜਾਵਾਂ, ਦੂਜੀ ਸਾਈਡ ਨੂੰ ਉਤਰ ਗਿਆ ਮੈਂ, ਜਿੱਧਰ ਨੂੰ ਪੈਰ ਲੱਗ ਗਿਆ ਉੱਤੀ ਚੜਾ ਜਾਂਦਾ ਮੈਂ।
ਵਾਹਿਗੁਰੂ,
ਵੋਟਾਂ ਦਾ ਕੀ ਫਰਕ ਬਹੁਤ ਪੈਣਾ,
ਬਹੁਤ ਫਰਕ ਪੈਣਾ ਵੋਟਾਂ ਨੂੰ।
ਬਹੁਤ ਅੱਧੋ ਅੱਧਾ ਫਰਕ ਪੈ ਜਾਣਾ।
ਅੱਧੋ ਅੱਧਾ।
ਆਪਣੀ ਉਹ ਦੇਖ ਟੋਂ ਦਾ ਮੂੰਹ ਦੇਖ ਲੈ, ਅੱਡਿਆ ਦਾ ਅੱਡਾ ਰਹਿ ਗਿਆ, ਦੇਖ ਲੈ ਕਿਆ ਹਾਲ ਹੈ।
ਉਹਦੇ ਕਿੱਦਾਂ ਬੈਠਾ ਗੁੰਮ,
ਕੱਦਾ ਬੈਠਿਆ ਉਰੇ, ਕਾਂਡੋ ਬੈਠੀ ਦੀ ਤਾਂ ਆਪਣੇ ਕਰਕੇ ਹੋਊਗੀ।
ਉਹਦੇ ਮੂੰਹ ਅੱਡੀ ਬੈਠਾ, ਮੂੰਹ ਅੱਡੀ ਲੈ ਪਾਣੀ ਮੰਗਦਾ ਹੀ, ਪੀਲਾ ਪਾਣੀ ਯਾਰ ਨੂੰ।
ਪੀੜਾ ਪਾਣੀ ਆਉਂਦਾ, ਇੰਨਾ ਪਾਣੀ ਹੈ ਹਾਈ।
ਵੋਟਾਂ ਨੂੰ ਫਰਕ ਭਾਵਾ ਪੈਣਾ ਹੈ। ਹੈ ਦਲਵੀਰ, ਬਹੁਤ ਫਰਕ ਪੈਣਾ ਵੋਟਾਂ ਨੂੰ ਗਰਮੀ ਕਰਕੇ।
ਹੋਰ
ਵੋਟ ਅੱਧੀ ਵੋਟ ਰਹਿਣੀ ਯਾਰ, ਵੋਟ ਅੱਧੀ ਵੋਟ ਹੋਣੀ ਲੱਗੀ
ਕਿਸੇ ਸਿਆਣੇ ਬੰਦੇ ਨੇ ਕਿਸੇ ਨੇ ਨਹੀਂ ਜਾਣਾ ਹੈ।
ਪੂਰੀ ਪੈਣੀ ਨਹੀਂ, ਪੂਰੀ ਵੋਟ ਨਹੀਂ ਪੈਣੀ।
ਹੋਰ ਹੋਰ
ਉਹ ਨਹੀਂ,
ਅਗਲਾ ਕਹਿੰਦਾ ਕਿਹੜਾ ਖੜੂਗਾ।
ਹਾਂ,
ਐ ਨੀ ਤੂੰ ਪਾਣੀ ਨੂੰ ਖੜ ਜੂਗਾ ਟਰੈਕਟਰ ਥੱਲੇ।
ਉਹੀ ਗੱਲ ਹੈ।
ਸਵੇਰੇ ਸ਼ਾਮ ਬੰਦਾ ਜਾਂਦਾ ਉਹ ਟਾਈਮ ਫੇ ਭੀੜ ਹੋ ਜਾਣੀ।
ਉਹ ਉਹਦੇ ਦਲਵੀਰ, ਉਹ ਆ ਗਈ ਕਾਂਡੋ, ਉਹ ਦੇਖ ਬੈਠੀ
ਉਹ ਉਹਦੇ ਕਾਟੋ ਕਰਦੀ,
ਉਹ ਕੀ ਗੱਲ ਐ, ਫੇਰ ਆ ਕੇ ਦੇਖ ਲਾ।
ਠੰਡੀ ਜਗ੍ਹਾ।
ਉੱਥੇ ਬਹਿੰਦੀ ਆ ਕੇ ਗਰਮੀ ਕੇ ਬੁਰਾ ਹਾਲ ਹੈ।
ਉਹ ਉਹਦੇ ਗਰਮੀ ਦਾ ਅਸਰ।
ਦਲਵੀਰ ਇੱਥੇ ਹੀ ਲਿਟਦੀ ਸੀ ਇੱਥੇ,
ਹਾਂ,
ਨਹੀਂ ਐ ਛਾਤੀ ਚੌੜੀ ਕੇ ਪਈ ਐ ਪੂਰੀ ਐਨ,
ਪਰ ਅਸੀਂ ਸੋਚੇ ਕੋਲ ਆ ਗਏ, ਫਿਰ ਮੈਂ ਉਹ
ਕਿਆ
ਲੱਤਾਂ
ਉੱਥੇ ਉਹ
ਉਹ ਬਾਈ ਸਾਹਿਬ ਦਾ ਔਖਾ
ਬਾਹਾਂ ਫੈਲਾ ਕੇ।
ਉਹ ਦੇਖ, ਗਰਮੀ ਤਾਂ ਗਰਮੀ ਹੈ।
ਯਾਰ।
ਗਰਮੀ ਬਾਈ ਗਰਮੀ ਐ, ਸਭ ਦਾ ਔਖਾ ਹੋਇਆ ਪਿਆ ਵੀ ਕਿਆ ਕਰਨ ਵਿਚਾਰੇ,
ਇਹ ਦਰਖਤ ਬਣੀ ਉੱਪਰ ਨਹੀਂ ਬਹਿ ਸਕਦੀ,
ਇਹ ਵੀ ਕਿਆ ਕਰਨ ਵਿਚਾਰੇ, ਇਹ ਵੀ ਵਿਚਾਰੇ ਜਾਂ ਪਰ
ਠੰਡੀ ਜਗ੍ਹਾ ਬਹਿੰਦੇ ਜਾਨਵਰ।
ਠੰਡੀ ਜਗ੍ਹਾ ਬੈਠੀ ਦੇਖ ਲੈ।
ਰੱਬ ਨੂੰ ਹੁਣ ਬੰਦੇ ਪਾਪੀ ਲੱਗਦੇ ਆ ਇਹਨਾਂ ਬਾਰੇ ਤਾਂ ਸੋਚੇ।
ਐ ਪਾਣੀ ਵਾਂ ਘੁੱਗੀਆਂ ਕਢਾਣਾ ਹੁਣ ਨਹਾਉਣਾ ਹੈ। ਪੰਜ ਪੰਜ ਛੇ ਵਜੇ ਬਾਅਦ ਨਿਕਲਦੀਆਂ ਇਹ, ਫੇਰ ਨਹਾਉਂਦੀਆਂ ਇਹ।
ਹਾਂ ਹਾਂ ਹਾਂ, ਉਹਨੇ ਕਿਹਾ ਨਾ ਵੀ ਦੋ ਘੰਟੇ ਲੰਘੇ ਤਾਂ ਪਾਣੀ ਨੂੰ ਉਹਨੇ ਬੰਦ ਨਹੀਂ ਹੋਣਾ।
ਹੋਰ ਯਾਰ
ਅੱਗ
ਉਹ ਉੱਥੇ ਨਾ ਗਾਂ ਵਾਲਾ ਪਾਣੀ ਪਿਲਾ ਕੇ ਲੈ ਕੇ ਗਿਆ। ਮੈਂ ਉਹਨੂੰ ਕਿਹਾ, ਮੈਂ ਬਾਈ ਵੀ ਗਰਮ, ਕਹਿੰਦਾ ਨਹੀਂ ਉੱਥੀ ਪੀ, ਮੈਂ ਪਿਲਾ ਲੈ, ਪਰ ਤਾਜ਼ਾ ਚੱਲਿਆ ਤਾ ਨਾ ਪਾਣੀ ਉਹ ਹੇਠਲੇ ਖੇਤ ਚ। ਕਹਿੰਦਾ ਯਾਰ ਗਾਂ ਸਾਰੀਆਂ ਪਾਣੀ ਪੀ, ਮੈਂ ਪਿਲਾ ਲੈ। ਕਹਿੰਦਾ ਬੱਟ ਲਾਈ ਵੀ ਮੈਂ ਟੁੱਟ ਜੂਗੀ ਫੇਰ ਲਾ ਲੂਗੀ, ਪਿਲਾ ਲੈ ਤੂੰ।
ਲਾ ਕਿਆ ਉੱਥੇ
ਹਾਂ,
ਪਰ ਵੱਟ ਨਾ ਹਟੋ ਆਈ ਸਾਡੀ।
ਉਹ ਬੱਟ ਦਾ ਟੱਪਣੀ ਹੋਇਆ ਪੈਰ ਤੇ ਅੱਗੇ ਦੇ ਫੇਰ।
ਪਾਣੀ ਨੇ, ਮੇਰੀ ਗੱਲ ਸੁਣ ਲੈ, ਪਾਣੀ ਨੇ ਜਾਣਾ ਕਿੱਥੇ ਨੂੰ ਆ?
ਉਹ ਕੱਚੀ ਵੱਟ ਦਾ ਔਖਾ ਹੋ ਜਾਂਦਾ।
ਇੱਥੇ ਹੌਦ ਸੁੱਕ ਜਾਂਦਾ ਜਾ ਕੇ।
ਮੈਂ ਤਾਂ ਕਿਹਾ ਉਰੇ ਬੁਲਾ ਲਾ ਭਾਈ ਜੇ ਜ਼ਿਆਦਾ ਹੀ ਆ।
ਹਾਂ, ਇੱਥੇ ਬੁਲਾ ਲੈਂਦਾ ਹੈ।
ਠੰਡਾ ਬੁਲਾਉਣਾ ਜ਼ਿਆਦਾ ਜਾਂ ਠੰਡਾ ਬੁਲਾਉਣਾ ਸੀ ਉਰੇ ਬੁਲਾ ਲਾ ਸੀ।
ਕਹਿੰਦਾ ਨਹੀਂ, ਕਹਿੰਦਾ ਉੱਥੇ ਬੁਲਾ, ਮੈਂ ਉੱਥੇ ਬੁਲਾ ਲਾ।
ਚੱਲ ਨਾ, ਕੋਈ ਨਹੀਂ।
ਭਾਈ ਦੇਖ ਲੈ ਕਿਆ ਚੀਜ਼ ਹੈ ਪਾਣੀ ਹੈ,
ਪਾਣੀ ਜ਼ਿੰਦਗੀ ਹੈ ਇੱਕ, ਪਾਣੀ ਦੇ ਬਗੈਰ ਕੁਝ ਵੀ ਨਹੀਂ ਹੈਗਾ।
ਇਹਦਾ ਸ਼ੁਕਰਾਨਾ ਕਰੋ ਖਵਾਜਾ ਇਹ ਜਿੰਦਾ ਖਵਾਜਾ ਇਹ।
ਜੇ ਇਹ ਆ ਤਾਂ ਏ।
ਹਾਂ ਦੇਖਿਆ ਨਹੀਂ, ਦਿਖਾਇਆ ਨਹੀਂ ਜਾ ਹੋਰ।
ਹਾਂ
ਜਿੰਦਾ ਦੇਵਤਾ।
ਹਾਂ
ਆਪਾਂ ਤਾਂ ਨਾਲੇ ਬੈਠੇ ਹੀ ਤੇ ਗੱਪੇ ਆ, ਹੈ ਕਿ ਨਹੀਂ?
ਹੋਰ ਸਾਡਾ ਤਾਂ ਚਾਰੇ ਪਾਸੇ ਆ।
ਹੋਰ ਆਹ ਆਹ
ਸਾਡੇ ਪਰ ਤਾਂ ਮੈਂ ਪਰ ਹੱਥ ਰੱਖਿਆ ਬਾਈ ਖਵਾਜਾ ਹੋਏ ਨੇ।
ਹੈ
ਹਾਂਜੀ ਹਾਂ,
ਮੈਂ ਸਾਡੇ ਪਰ ਤਾਂ ਮੈਂ ਪਰ ਹੱਥ ਪੂਰਾ ਇਹਦਾ ਖਵਾਜੇ ਦਾ।
ਹਾਂ
ਤੁਹਾਨੂੰ ਦਿਖਾ ਵੀ ਦਿੱਤਾ ਇਹਨੇ ਜੇ ਚੜ ਕੇ ਆਈ ਸੀ।
ਹਾਂ, ਪ੍ਰਕੋਪ ਵੀ ਦਿਖਾਤੇ ਨੇ,
ਸਹੀ ਗੱਲ ਹੈ।
ਹਾਂ, ਸਭ ਕੁਝ ਦਿਖਾਤਾ।
ਬੰਦੇ ਵੀ ਬਣਾਤੇ ਇੱਕ ਵਾਰ।
ਹਾਂ
ਹੁਣ ਦੇਖੋ ਅਸੀਂ ਗਏ ਤੇ ਮਨਾਲੀ ਜਾਂ ਪਹਾੜੀ, ਆਪਾਂ ਸੋਚਦੇ ਯਾਰ ਉਹ ਕਿਵੇਂ ਰਹਿੰਦਾ, ਕਿਵੇਂ ਰਹਿੰਦੇ ਆ ਉਹ, ਆਪਣੇ ਆਪਣਾ ਭੇਦ ਹੋ ਜਾਂਦਾ।
ਹਾਂ ਹਾਂ, ਉਹ ਜਿਹੇ ਹੋ ਜਾਂਦੇ ਆ।
ਹੁਣ ਸਾਨੂੰ ਦੇਖ ਕੇ ਅਗਲਾ ਕਹਿੰਦਾ ਯਾਰ ਉੱਥੇ ਪਾਣੀਓ ਪਾਣੀ ਫਿਰਦਾ, ਕਿਆ ਹਾਲ ਹੋਣਾ, ਗੱਬੇ ਫਿਰਦੇ ਆ ਆਪਾਂ, ਉੱਕਣੇ ਹਿੱਲ ਗਏ, ਹੈ ਕਿ ਨਹੀਂ?
ਹਾਂ, ਖੇਲ ਗਏ।
ਇਹ ਚੀਜ਼ ਹੋ ਜਾਂਦੀ ਹੈ।
ਹੋਰ
ਅਸੀਂ ਸੋਚੀ ਜਾਂਦੇ ਯਾਰ ਉਹ ਪਹਾੜ 'ਤੇ ਇਕੱਲਾ ਘਰ ਰਹਿੰਦਾ ਯਾਰ, ਕਿੱਥੇ ਪਹੁੰਚਦਾ ਹੋਣਾ ਉਹ, ਕਿਵੇਂ ਹੁੰਦਾ।
ਸਮਾਨ ਵੀ ਭਜਾਉਣਾ ਉੱਪਰ ਦੇਖ ਲੈ ਉਹਨਾਂ ਨੇ।
ਹਾਂ
ਸਭ ਕੁਝ ਹੈ, ਸਭ ਕੁਝ ਹੈ।
ਹੈ ਫੇਰ
ਪਰ ਉਹਨਾਂ ਦਾ ਅਲੱਗ ਆਪਣਾ ਮੈਟਰ ਹੈ,
ਹੂੰ, ਉਹਨਾਂ ਨੇ ਤਾਂ ਰੱਸੇ ਬੰਨੇ ਵੀ ਹੁੰਦੇ ਆ।
ਆਪਾਂ ਥੱਕ ਜਾਂਦੇ ਆ।
ਚੱਲ ਸਰੇ ਹੈ।
ਉਹ ਨਹੀਂ ਰੱਖਦੇ, ਉਹ ਨਹੀਂ ਰੱਖਦੇ।
ਜਿੱਥੇ ਉਹ ਜਿਹੜੀ ਚੀਜ਼ ਜਿਹੜੀ ਜਗ੍ਹਾ ਪਰ ਆਪਾਂ ਦੋ ਘੰਟੇ ਪਹੁੰਚੂਗੇ ਨਾ, ਉਹ ਵੀਹ ਮਿੰਟ 'ਚ ਪਹੁੰਚੂਗੇ।
ਹਾਂ, ਆਏ ਦੇਖ ਲਈ, ਐਨ ਫਿੱਟ ਪਏ ਹੁੰਦੇ ਸਿਰੇ ਦੇ ਸਿਰੇ ਤੱਕ, ਚਾਚੇ
ਫਿੱਟ ਹੈ ਸਰੀਰ
ਫਿੱਟ ਸਰੀਰ ਤਾਂ ਹੀ ਫਿੱਟ ਹੈ।
ਵਾਂਗੂ ਹੁੰਦੇ ਆ।
ਸਾਡੀ ਤਾਂ ਐਡੀ ਜੀਭ ਨਿਕਲ ਗਈ ਜਿਵੇਂ ਕੋਨੇ ਮੂੰਹ ਉੱਡਾ।
ਉਹ ਵੱਡੀ ਬੈਠਾ ਸਾਲਾ ਤੂੰ ਕਹਿੰਦਾ ਇਹਦਾ ਪਾਣੀ ਲਾ ਕੇ ਜੇ ਰਹਿੰਦਾ। ਅਰੇ ਕਾਲਾ ਆ ਗਿਆ ਉੱਧਰ ਤਾਂ ਦੱਸ ਹਿੱਲਿਆ ਮੈਂ ਗਰਮੀ ਚ ਵੀ ਠੰਡੇ ਇਲਾਕੇ 'ਚ ਗਿਆ ਮੈਂ ਬੈਠਾ ਰਹਿ।
ਆਹ
ਫਰਕ ਹੈਗਾ ਮੌਸਮ ਦਾ, ਬਹੁਤ ਫਰਕ ਹੈ।
ਅੱਛਾ,
ਐ ਨਹੀਂ ਵੀ ਗਰਮੀ ਤੈਨੂੰ ਲਾਜੂ ਐਸੀ ਧੁੱਪ 'ਚ ਵੀ।
ਠੰਡਾ ਉਥੇ।
ਦੇਖੋ, ਚਾਹੇ ਉਰੇ ਗਰਮੀ ਹੈ ਚਾਹੇ ਉਹ ਠੰਡ ਆ, ਇਹਦੇ ਉਤਰ ਕੇ ਹੀ ਸਭ ਕੁਝ ਹੈ ਚਾਚੇ।
ਹਾਂ ਇਹ ਤਾਂ ਹੈ।
ਹੋਰ
ਇਹ ਸਭ ਕੁਝ ਟਾਈਮ ਨਾਲ ਆਉਂਦਾ, ਬਾਹਰ ਚੱਲਦਾ ਏ।
ਹਾਂ ਠੰਡ ਵੀ ਬਥੇਰੀ ਲੱਗਦੀ ਹੈ ਜਦ ਅੱਗ ਬਾਲਦੇ ਆ, ਜਦ ਉਹਨਾਂ ਦਾ ਕਿਆ ਹਾਲ ਹੁੰਦਾ।
ਹਾਂ,
ਹਾਂ
ਹੋਰ
ਜੇ ਹੁਣ ਉਹ ਮੌਸਮ 'ਚ ਠੀਕ ਹੈ, ਉਹਨਾਂ ਦਾ ਕਿਆ ਹਾਲ ਹੁੰਦਾ, ਘਰ ਤੇ ਬਾਹਰ ਨਹੀਂ ਨਿਕਲ ਆਉਂਦਾ।
ਹੋਰ
ਗੱਲ ਤਾਂ ਉਹੀ ਹੈ, ਉਹ ਸਿਆਲ 'ਚ ਨਹੀਂ ਬਾਹਰ ਨਿਕਲਦੇ, ਅਸੀਂ ਗਰਮੀ 'ਚ ਨਹੀਂ ਨਿਕਲਦੇ।
ਅੱਗ ਰੱਖਦੇ ਹੋ। ਹੈਲੋ ਉਹ ਪਤਾ ਕੀ ਕਰਦੇ ਫਿਰ ਉਹਨਾਂ ਨੇ ਚੋਲੇ ਜੇ ਪਾਸੋਂ ਆਏ ਵੇ ਹੁੰਦੇ ਚੋਲੇ ਜੇ, ਲੇਕਿਨ ਆਪਣੇ ਬਗਾਲੇ ਪਾ ਲੈਂਦੇ ਨਾ ਬੜਾ ਸਾਰਾ, ਉਹਦੇ ਮੈਂ ਵਿੱਚੇ ਅੱਗ ਰੱਖਦੇ ਉਹਦੇ ਪਿੰਡੇ ਦੀ ਉਹਦੇ ਚ
ਗਰਮੀ ਬਸ। ਹਾਂ ਹਾਂ ਹਾਂ,
ਗਲੀ ਆ ਬਣਾਈ ਵੀ ਹੁੰਦੀ ਆ ਅੱਗ ਨੂੰ, ਅੱਗ ਵਿੱਚ ਕੋਲੇ ਰੱਖਦੇ ਉਹਦੇ ਵੀ ਗਰਮ ਰਹੇ, ਇੰਨਾ ਇਲਾਕਾ ਠੰਡਾ ਹੋ ਜਾਂਦਾ ਉਹ।
ਲਾ ਕੇ ਆਇਆ ਇਹ।
ਮੈਂ ਜਾਇਆ ਉੱਧਰ
ਕਿੱਥੇ
ਆ ਇੱਧਰ ਉੱਪਰ ਪਹਾੜਾਂ 'ਚ
ਕਹਿੰਦਾ ਵੀ ਚੌਲਾ ਖੁੱਲਾ ਪਾ ਲੈਣਾ, ਉਹਦੇ ਵਿੱਚ ਕੰਡੀਰੀ ਰੱਖਦੇ ਜਿਵੇਂ ਅੱਗ।
ਐ ਰੱਖਦੇ ਸਿਆਣੇ ਬੰਦੇ, ਆਏ ਵਿੱਚ ਅੱਗ ਰੱਖਦੇ ਆ।
ਉਹ ਸਿਆਣੇ ਰੱਖਦੇ ਹੁੰਦੇ ਆ।
ਹਾਂ ਵੀ ਆ ਖੂਨ ਜਾਮ ਨਾ ਹੋਵੇ ਇੱਕਣਾ ਹੈ।
ਹੂੰ।
ਫੌਜੀਆਂ ਨੂੰ ਪੁੱਛ ਲਈ ਤੂੰ, ਫੌਜੀਆਂ ਨੇ ਸਾਰਾ ਇਲਾਕਾ ਦੇਖਿਆ ਹੋਇਆ,
ਕੱਲ ਪਰਸੋਂ ਮੈਂ ਵੀਡੀਓ ਦੇਖਦਾ ਤਾ।
ਸਭ ਤੋਂ ਵੱਧ ਇਲਾਕਾ ਫੌਜੀ ਬੰਦਾ ਦੇਖਦਾ
ਹਾਂ ਹਾਂ।
ਉਹਦਾ ਹੈ ਹੀ ਹੈ।
ਹੈ ਕਿ ਨਹੀਂ? ਉਹ ਅੱਗ ਰੱਖਦੇ ਆ ਕੋਈ ਹਾਂ।
ਠੰਡੇ ਤੇ ਠੰਡਾ, ਗਰਮ ਤੇ ਗਰਮ।
ਹੂੰ। ਹੋਰ
ਹੁਣ ਤਾਂ ਉਹ ਵੀ ਨਹੀਂ ਦੇਖ ਸਕਦੇ। ਤੂੰ ਭਰਤੀ ਹੋ ਜਾ, ਚਾਰ ਸਾਲ ਚ ਕਿਆ ਦੇਖ ਲੂਗਾ ਤੂੰ?
ਚਾਰ ਸਾਲ ਦੇ ਜਾਨੂੰ ਤੁਹਾਨੂੰ ਨਿਸ਼ਾਨਾ ਲਾਉਣਾ ਆਉਣਾ, ਜਾਨੂੰ ਕਹਿੰਦੇ ਚੱਲ ਰਿਟਾਇਰ ਜੀ ਰਿਟਾਇਰ ਹੈ ਕਿ।
ਜਾਨੂੰ ਸਿੱਖਦਾ ਫੌਜੀ ਜਾਨੂੰ ਤਾਂ ਕੰਮ ਖਤਮ ਹੋ ਜਾਂਦਾ।
ਲੈ ਯਾਰ, ਉਧਰ ਮਿਹਨਤੀ ਕਰਨ ਆ ਗਏ।
ਜਾ ਜਾ ਬਣਾਇਆ ਬਣਾਇਆ
ਲੈ ਇਹਦੇ ਤੇ ਨਿਕਲਣ ਨੂੰ ਜੀ ਕਰਦਾ।
ਜੱਟ ਇਹਦੀ ਜਿੰਨੀ ਜਾਗਦੇ ਆ, ਇਹਦੇ ਸਿਰ ਟਾਈਮ ਖੇਤ ਵਿਹਲੇ ਹੁੰਦੇ ਜ਼ਿਆਦਾ। ਠੱਡੇ ਦੇ ਠੱਡੇ ਤੇ ਮਿਰਚੀ ਚੱਕਣੀ ਆ।
ਚਲੋ ਬਾਈ ਠੀਕ ਆ, ਮਿਲਦੇ ਆ ਵੀ ਕਰਦੇ ਇੰਜੋਏ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।